ਇਹਨਾਂ ਨੇ ਗੁੜ ਵੀ ਰੱਖਿਆ ਹੈ, ਕਾਲੀ ਮਿਰਚ ਵੀ ਹੈ, ਲੌਂਗ ਵੀ ਨੇ, ਦਾਲਚੀਨੀ ਵੀ ਹੈ ਔਰ ਅਦਰਕ ਵੀ ਹੈ ਔਰ ਨਾਲ ਅਮਰੂਦ ਦੇ ਪੱਤੇ ਵੀ ਨੇ। ਡਾਕਟਰ ਸਾਹਿਬ, ਅਮਰੂਦ ਦੇ ਪੱਤੇ, ਕਾਲੀਆਂ ਮਿਰਚਾਂ, ਇਹ ਕੀ ਨੁਸਖਾ, ਇਸ ਤਰ੍ਹਾਂ ਦਾ ਕਿਹੜਾ ਨੁਸਖਾ ਹੈ ਜਿਹੜਾ ਤੁਸੀਂ ਬਣਾ ਰਹੇ ਹੋ?
ਜਿੰਨੀ ਪੁਰਾਣੀ ਬਲਗਮ, ਖੰਘ, ਰੇਸ਼ਾ, ਜਿਨ੍ਹਾਂ ਨੂੰ ਕਿਤੋਂ ਆਰਾਮ ਹੀ ਨਹੀਂ ਆ ਰਿਹਾ ਹੈਗਾ, ਮੈਡੀਸਨ ਲੈ ਲੈ ਕੇ, ਗੋਲੀਆਂ ਖਾ ਕੇ ਅੱਕ ਗਏ ਆ, ਟੀਕੇ ਲਵਾਈ ਜਾ ਰਹੇ, ਕਈ ਤਾਂ ਨਾੜ 'ਚ ਟੀਕੇ ਲਵਾਈ ਜਾ ਰਹੇ ਆ, ਉਹਨਾਂ ਸਾਰੀਆਂ ਚੀਜ਼ਾਂ ਤੇ ਕੰਮ ਕਰੂਗਾ, ਪੂਰੀ ਰਾਹਤ ਦਵਾਊਗਾ ਜੀ।
ਇਹ ਅਮਰੂਦ ਤੇ ਚਲੋ ਠੀਕ ਹੈ, ਅਸੀਂ ਅਮਰੂਦ ਖਾਂਦੇ ਹਾਂ, ਪਰ ਤੁਸੀਂ ਤੇ ਅਮਰੂਦ ਦੇ ਪੱਤੇ ਲਈ ਬੈਠੇ ਹੋ ਜੀ।
ਇਹ ਰੈਸਪੀਰੇਟਰੀ ਟਰੈਕ ਤੇ ਬਹੁਤ ਕੰਮ ਕਰਦੇ ਅਮਰੂਦ ਦੇ ਪੱਤੇ, ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ 'ਚ ਹੁੰਦਾ ਤੇ ਇਹਦੇ ਵਿੱਚ ਕੁਐਸਟਿਨ ਨਾਮ ਦਾ ਇੱਕ ਪਦਾਰਥ ਪਾਇਆ ਜਾਂਦਾ ਜਿਹੜਾ ਸਰੀਰ ਦੀ ਇਮਿਊਨਿਟੀ ਨੂੰ ਬੂਸਟ ਕਰਦਾ।
ਸਰਦੀਆਂ ਦੇ ਵਿੱਚ ਹੀ ਜਿਹੜੀ ਛਾਤੀ ਹੈਗੀ ਹੈ ਉਹ ਜਾਮ ਕਿਉਂ ਹੁੰਦੀ ਹੈ ਜੀ, ਗਰਮੀਆਂ 'ਚ ਕਿਉਂ ਨਹੀਂ ਹੁੰਦੀ?
ਗਰਮੀਆਂ 'ਚ ਨਹੀਂ ਪ੍ਰੋਬਲਮ ਆਉਂਦੀ। ਗਰਮੀਆਂ 'ਚ ਤਾਂ ਕੁਛ ਜਿਹੜੇ ਪੁਰਾਣੇ ਇੱਧਰ ਅਸਥਮਾ ਜਾਂ ਛਾਤੀ ਜਾਮ ਵਾਲੇ ਮਰੀਜ਼ ਨੂੰ ਵੈਸੇ ਹੀ ਰਾਹਤ ਮਿਲਦੀ ਹੈ, ਪਰ ਜਿੱਦਾਂ ਜਿੱਦਾਂ ਮੌਸਮ ਬਦਲਦਾ, ਸਰਦੀ ਆਉਂਦੀ ਹੈ, ਫਿਰ ਇਹ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹ ਇੱਕ ਲੌਂਗ ਹੀ ਇਕੱਲਾ ਚਬਾ ਕੇ ਉੱਪਰ ਦੀ ਗਰਮ ਪਾਣੀ ਪੀ ਲਿਆ ਜਾਵੇ ਤੇ ਵੀ ਫੇਫੜਿਆਂ ਨੂੰ ਸਾਫ਼ ਕਰਦਾ।
ਫਿਰ ਡਾਕਟਰ ਸਾਹਿਬ, ਇਹ ਨੁਸਖਾ ਫਾਰਮੂਲਾ ਬਣੇਗਾ ਕਿਵੇਂ ਜੀ? ਫਿਰ ਡਾਕਟਰ ਸਾਹਿਬ, ਹੁਣ ਇਹ ਨੁਸਖਾ ਫਾਰਮੂਲਾ ਕਿਵੇਂ ਬਣਾਉਣਾ ਸਾਨੂੰ ਇਹ ਵੀ ਦੱਸ ਦਿਓ।
ਜਿੱਦਾਂ ਜਿੱਦਾਂ ਨੂੰ ਯੂਜ਼ ਕਰਨਗੇ, ਨਾਲ ਦੀ ਨਾਲ ਪਹਿਲੀ ਘੁੱਟ ਦੇ ਨਾਲ ਹੀ ਉਹਨਾਂ ਨੂੰ ਰਾਹਤ ਮਿਲਣੀ ਜਿਹੜੀ ਮਹਿਸੂਸ।
ਪਹਿਲੀ ਘੁੱਟ ਦੇ ਨਾਲ?
ਬਿਲਕੁਲ ਜੀ ਬਿਲਕੁਲ, ਪਹਿਲੀ ਘੁੱਟ ਦੇ ਨਾਲ ਜਿਹੜੀ ਜਾਮ ਛਾਤੀ ਉਹ ਖੁੱਲਣੀ ਸ਼ੁਰੂ ਹੋ ਜੂਗੀ। ਇਹਦੇ ਵਿੱਚ ਆ ਪਹਿਲਾਂ ਆਪਾਂ ਅਮਰੂਦ ਦੇ ਪੱਤੇ ਇਸ ਤਰ੍ਹਾਂ ਤੋੜ ਲੈਣੇ ਹੱਥ ਨਾਲ, ਤੋੜ ਕੇ ਇਹਨੂੰ ਥੋੜ੍ਹਾ ਜਿਹਾ ਬਰੀਕ ਬਰੀਕ ਕੁੱਟ ਲੈਣਾ ਆਪਾਂ ਨੇ।
ਠੀਕ ਹੈ। ਅੱਛਾ, ਕੁੱਟਣਾ ਪਹਿਲਾਂ ਇਹਨਾਂ ਨੂੰ, ਰਸ ਜਿਹਾ ਕੱਢ ਲੈਣਾ।
ਹਾਂਜੀ, ਇਹਨਾਂ ਨੂੰ ਕੁੱਟ ਕੇ ਨਾ ਬਰੀਕ ਕਰ, ਹਾਂਜੀ, ਰਸ ਜਿਹਾ ਕੱਢ ਕੇ ਇਹਨਾਂ ਨੂੰ ਬਰੀਕ ਕਰ ਲੈਣਾ ਇੱਦਾਂ। ਦੇਖੋ, ਪੰਜ ਤੋਂ ਛੇ ਦਾਣੇ ਕਾਲੀ ਮਿਰਚ ਦੇ ਪਾਉਣੇ ਆ ਜੀ। ਆ ਦੇਖੋ, ਇੰਨੇ ਕੁ ਇਹ ਪਾ ਲਏ ਜੀ ਇੱਥੇ।
ਛੇ ਠੀਕ ਹੋ ਗਿਆ,
ਇਸ ਤੋਂ ਅੱਗੇ ਲੌਂਗ ਹੈਗਾ, ਲੌਂਗ ਦੇ ਦੋ ਪੀਸ ਹੀ ਪਾਉਣੇ ਆ ਜੀ, ਦੋ ਜਾਂ ਤਿੰਨ ਪਾ ਲਓ, ਬਸ ਦੋ ਬਹੁਤ ਆ।
ਠੀਕ ਹੈ,
ਛੋਟਾ ਜਿਹਾ ਟੁਕੜਾ ਇੱਕ ਦਾਲਚੀਨੀ ਦਾ ਜੀ।
ਇੰਨਾ ਕੁ ਜੀ?
ਹਾਂਜੀ, ਇੰਨਾ ਕੁ। ਆ ਦੇਖੋ, ਇਹ ਕੀ ਹੋ ਗਿਆ ਜੀ।
ਠੀਕ ਹੋ ਗਿਆ ਜੀ,
ਛੋਟਾ ਜਿਹਾ ਇੱਕ ਇੰਚ ਦਾ ਟੁਕੜਾ ਆਪਣਾ ਅਦਰਕ ਦਾ ਪਾ ਲੈਣਾ ਜੀ,
ਠੀਕ ਹੈ, ਇੰਨਾ ਕੁ।
ਇੰਨਾ ਕੁ ਅਦਰਕ ਪਾਉਣਾ ਜੀ। ਆ ਦੇਖੋ ਜੀ, ਪਾਣੀ ਗਰਮ ਹੋ ਗਿਆ ਜਦੋਂ, ਦੇਖੋ ਅਮਰੂਦ ਦੇ ਪੱਤੇ ਵਿੱਚ ਪਾ ਦੇਣੇ। ਅਮਰੂਦ ਦੇ ਪੱਤੇ ਜਿੱਦਾਂ ਜਿੱਦਾਂ ਪੰਜ ਕੁ ਮਿੰਟ ਆਪਾਂ ਅਮਰੂਦ ਦੇ ਪੱਤਿਆਂ ਨੂੰ ਨਾ ਕੱਲਿਆਂ ਨੂੰ ਪਹਿਲਾਂ ਉਬਲਣ ਦੇਣਾ ਵਾ।
ਠੀਕ ਹੈ।
ਜਦੋਂ ਇਹ ਉਬਾਲਾ ਇਹਨਾਂ ਨੂੰ ਪੰਜ ਮਿੰਟ ਆ ਗਿਆ, ਫਿਰ ਆਪਾਂ ਦੂਸਰੀਆਂ ਚੀਜ਼ਾਂ ਇਹਨਾਂ ਨੂੰ ਕੁੱਟ ਕੇ ਨਾ ਦੇਖੋ।
ਅੱਛਾ, ਇਹ ਵੀ ਕੁੱਟਣੀਆਂ ਨੇ, ਸਿੱਧੇ ਨਹੀਂ ਪਾਉਣੀਆਂ?
ਹਾਂਜੀ, ਇਹ ਵੀ ਕੁੱਟ ਨਹੀਂ, ਸਿੱਧੀਆਂ ਨਹੀਂ ਪਾਉਣੀਆਂ, ਕੁੱਟਿਆ ਫਿਰ ਫਰੂਕੀ ਸਾਹਿਬ ਇਹਦਾ ਪੂਰਾ ਅਸਰ ਨਿਕਲ ਜਾਂਦਾ।
ਠੀਕ ਹੈ। ਜਿਵੇਂ ਹੀ ਪੱਤੇ ਉਬਲਣੇ ਸ਼ੁਰੂ ਹੋਣਗੇ ਤਾਂ ਨਾਲ ਦੀ ਨਾਲ ਤੁਸੀਂ ਜਿਹੜਾ ਇਹ ਜਿਹੜਾ ਕਾਲੀ ਮਿਰਚ, ਦਾਲਚੀਨੀ, ਅਦਰਕ ਔਰ ਲੌਂਗ ਦਾ ਜਿਹੜਾ ਮਿਸ਼ਰਣ ਹੈਗਾ ਬਣਾਇਆ, ਇਹਦੇ ਵਿੱਚ ਪਾ ਦੇਣਾ ਹੈ। ਦੇਖੋ ਤੁਸੀਂ, ਡਾਕਟਰ ਸਾਹਿਬ ਨੇ ਉਹ ਸਾਰੀਆਂ ਚੀਜ਼ਾਂ ਦਰੜ ਕਰਕੇ ਮੋਟੀ-ਮੋਟੀਆਂ ਕੁੱਟ ਕੇ ਇਹਦੇ ਵਿੱਚ ਪਾ ਦਿੱਤੀਆਂ ਨੇ। ਪਾਣੀ ਵੀ ਉਬਲਣਾ ਲਗਭਗ ਲਗਭਗ ਜਿਹੜਾ ਉਹ ਸ਼ੁਰੂ ਹੋ ਗਿਆ ਹੈ।
ਆ ਦੇਖੋ, ਰੰਗ ਚੇਂਜ ਹੋ ਗਿਆ।
ਫਰੈਗਨੈਂਸ ਵੀ ਬੜੀ ਜ਼ਬਰਦਸਤ ਆਉਣ ਲੱਗ।
ਤਾਂ ਜਿੱਦਾਂ ਇੱਕ ਇੱਕ ਘੁੱਟ ਅੰਦਰ ਜਾਈ ਜਾਊਗੀ ਤੇ ਨਾਲ ਦੀ ਨਾਲ ਪੇਸ਼ੈਂਟ ਨੂੰ ਰਾਹਤ ਮਿਲਦੀ ਸ਼ੁਰੂ ਹੋ ਜਾਊਗੀ, ਜਿੰਨਾ ਮਰਜ਼ੀ ਪੁਰਾਣਾ ਹੋਵੇ। ਆਹ ਦੇਖੋ ਜੀ, ਪੌਣਾ ਗਲਾਸ ਰਹਿ ਗਿਆ ਹੁਣ।
ਜੀ, ਤੁਸੀਂ ਦੇਖੋ।
ਗੁੜ ਦਾ ਇੰਨਾ ਪੀਸ ਪਾਉਣਾ ਜੀ ਬਸ, ਇਹ ਬਹੁਤ ਉਹਦਾ ਮਿੱਠਾ ਲੋੜ ਅਨੁਸਾਰ ਹੁੰਦਾ ਕਿਉਂਕਿ ਹਾਂਜੀ ਇਹ
ਅੱਛਾ ਜੀ, ਬਾਕੀ ਲੋੜ ਅਨੁਸਾਰ ਪਾ ਸਕਦਾ ਬੰਦਾ। ਇਹਨੂੰ ਮਤਲਬ ਠੰਡਾ ਕਰਕੇ ਪੀਣਾ ਜਾਂ ਗਰਮ ਗਰਮ ਹੀ ਪੀਣਾ ਜੀ?
ਨਹੀਂ, ਕੋਸਾ ਕੋਸਾ ਪੀਣਾ ਫਰੂਕੀ ਸਾਹਿਬ, ਜਿੱਦਾਂ ਆਪਾਂ ਚਾਹ ਪੀਂਦੇ ਨਾ।
ਅਸੂੜੇ ਦਾ ਅਰਕ ਦਿਖਾਇਆ ਤੁਸੀਂ, ਔਰ ਤੁਸੀਂ ਇਹ ਕਾਲੀ ਮਿਰਚ ਜਵੈਨ ਵਾਲਾ ਜਿਹੜਾ ਸਿਰਪ ਤੁਸੀਂ ਦਿਖਾਇਆ, ਇਹ ਵੀ ਇੰਨਾ ਹੀ ਕੰਮ ਕਰੂਗਾ ਜੀ?
ਹਾਂਜੀ ਹਾਂਜੀ, ਇਸ ਤੋਂ ਜ਼ਿਆਦਾ ਕਰੂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਜੇਕਰ ਤੁਸੀਂ ਵੀ ਖੰਘ ਦੀਆਂ, ਛਾਤੀ ਜਾਮ ਦੀਆਂ, ਸਾਹ ਵਾਰ-ਵਾਰ ਫੁੱਲਣ ਦੀਆਂ, ਗਲੇ ਦੀਆਂ ਜਿਹੜੀਆਂ ਦਵਾਈਆਂ ਖਾ ਖਾ ਕੇ ਅੱਕ ਗਏ ਹੋ, ਸਿਰਪਾਂ ਪੀ ਪੀ ਕੇ ਥੱਕ ਗਏ ਹੋ, ਤਾਂ ਅੱਜ ਇਹ ਨੁਸਖਾ ਤੁਹਾਡੇ ਵਾਸਤੇ ਅਸੀਂ ਬਣਾ ਰਹੇ ਹਾਂ ਜੋ ਇੱਕ ਗਲਾਸ ਪੀਂਦੇ ਸਾਰ ਹੀ ਆਪਣਾ ਕੰਮ ਸ਼ੁਰੂ ਕਰ ਦੇਗਾ, ਯਾਨੀ ਕਿ ਤੁਹਾਨੂੰ ਰਾਹਤ ਮਿਲਣੀ ਸ਼ੁਰੂ ਹੋ ਜਾਏਗੀ। ਜਿਵੇਂ ਹੀ ਤੁਹਾਡਾ ਜਿਹੜਾ ਘੁੱਟ ਹੈਗਾ ਗਲੇ ਤੋਂ ਹੇਠਾਂ ਉਤਰਿਆ ਤਾਂ ਇਸ ਨੁਸਖੇ ਨੇ ਆਪਣਾ ਕੰਮ ਸ਼ੁਰੂ ਕੀਤਾ। ਇਹ ਨੁਸਖਾ, ਇਹ ਫਾਰਮੂਲਾ ਮਹਿਜ਼ ਘਰ ਦੇ ਵਿੱਚ ਪਈਆਂ ਦੋ ਚਾਰ ਚੀਜ਼ਾਂ ਦੇ ਨਾਲ ਹੀ ਅਸੀਂ ਬਣਾ ਸਕਾਂਗੇ। ਬੜਾ ਸਸਤਾ, ਬੜਾ ਆਸਾਨ ਹੈ ਇਹਨੂੰ ਬਣਾਉਣਾ। ਇਹ ਜਿਹੜਾ ਨੁਸਖਾ ਫਾਰਮੂਲਾ ਸਾਨੂੰ ਅੱਜ ਦੇ ਰਹੇ ਨੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਕਿ ਕੀ ਨੁਸਖਾ ਹੈ, ਕੀ ਫਾਰਮੂਲਾ ਔਰ ਇਹਦੇ ਕੀ ਕੀ ਫਾਇਦੇ ਜਿਹੜੇ ਸਾਨੂੰ ਸਰਦੀਆਂ ਦੇ ਵਿੱਚ ਖਾਸ ਕਰਕੇ ਹੋਣ ਵਾਲੇ ਨੇ, ਜਿਨ੍ਹਾਂ ਦੀ ਛਾਤੀ ਜਾਮ ਰਹਿੰਦੀ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ haqeeqat TV Punjabi ਤੇ ਜੀ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਤੇ ਸਾਰੇ ਦਰਸ਼ਕਾਂ ਦਾ ਜੀ। ਹਾਂਜੀ,
ਅੱਛਾ ਡਾਕਟਰ ਸਾਹਿਬ, ਕਿਹੜਾ ਨੁਸਖਾ ਅੱਜ ਤੁਸੀਂ ਦੇਖੋ ਇੱਥੇ ਇਹਨਾਂ ਨੇ ਗੁੜ ਵੀ ਰੱਖਿਆ ਹੈ, ਕਾਲੀ ਮਿਰਚ ਵੀ ਹੈ, ਲੌਂਗ ਵੀ ਨੇ, ਦਾਲਚੀਨੀ ਵੀ ਹੈ ਔਰ ਅਦਰਕ ਵੀ ਹੈ ਔਰ ਨਾਲ ਅਮਰੂਦ ਦੇ ਪੱਤੇ ਵੀ ਨੇ। ਡਾਕਟਰ ਸਾਹਿਬ, ਅਮਰੂਦ ਦੇ ਪੱਤੇ, ਕਾਲੀਆਂ ਮਿਰਚਾਂ, ਇਹ ਕੀ ਨੁਸਖਾ, ਇਸ ਤਰ੍ਹਾਂ ਦਾ ਕਿਹੜਾ ਨੁਸਖਾ ਹੈ ਜਿਹੜਾ ਤੁਸੀਂ ਬਣਾ ਰਹੇ ਹੋ?
ਇਹ ਫਰੂਕੀ ਸਾਹਿਬ ਸਾਰਾ ਜਿਹੜਾ ਰੈਸਪੀਰੇਟਰੀ ਟਰੈਕ ਨੂੰ ਸਾਫ਼ ਕਰੇਗਾ।
ਠੀਕ ਹੈ,
ਜਿੰਨੇ ਵੀ ਇਨਗਰੀਡੀਅੰਟਸ ਨੇ, ਚਾਰ ਤੋਂ ਛੇ ਇਨਗਰੀਡੀਅੰਟਸ ਨੇ ਜਿਹੜੇ ਜਿੰਨੀ ਪੁਰਾਣੀ ਬਲਗਮ, ਖੰਘ, ਰੇਸ਼ਾ, ਜਿਨ੍ਹਾਂ ਨੂੰ ਕਿਤੋਂ ਆਰਾਮ ਹੀ ਨਹੀਂ ਆ ਰਿਹਾ ਹੈਗਾ, ਮੈਡੀਸਨ ਲੈ ਲੈ ਕੇ, ਗੋਲੀਆਂ ਖਾ ਕੇ ਅੱਕ ਗਏ ਆ, ਟੀਕੇ ਲਵਾਈ ਜਾ ਰਹੇ, ਕਈ ਤਾਂ ਨਾੜ 'ਚ ਟੀਕੇ ਲਵਾਈ ਜਾ ਰਹੇ ਆ, ਉਹਨਾਂ ਸਾਰੀਆਂ ਚੀਜ਼ਾਂ ਤੇ ਕੰਮ ਕਰੂਗਾ, ਪੂਰੀ ਰਾਹਤ ਦਵਾਊਗਾ ਜੀ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿਸੇ ਨੁਸਖਾ ਫਾਰਮੂਲਾ ਤੁਹਾਡੇ ਕੋਲੋਂ ਅਸੀਂ ਸਮਝੀਏ, ਸਾਨੂੰ ਪਹਿਲਾਂ ਤਾਂ ਇਹ ਦੱਸੋ ਜੀ ਵੀ ਅਮਰੂਦ ਤੇ ਚਲੋ ਠੀਕ ਹੈ ਅਸੀਂ ਅਮਰੂਦ ਖਾਂਦੇ ਹਾਂ, ਪਰ ਤੁਸੀਂ ਤੇ ਅਮਰੂਦ ਦੇ ਪੱਤੇ ਲਈ ਬੈਠੇ ਹੋ ਜੀ।
ਹਾਂਜੀ ਫਰੂਕੀ ਸਾਹਿਬ, ਅੱਗੇ ਵੀ ਆਪਾਂ ਇੱਕ ਵੀਡੀਓ ਕੀਤੀ ਸੀ ਅਮਰੂਦ ਦੇ ਪੱਤਿਆਂ ਤੇ, ਦੱਸਿਆ ਸੀ ਸੇਬ ਨਾਲੋਂ ਅਮਰੂਦ ਚੰਗਾ ਤੇ ਅਮਰੂਦ ਨਾਲੋਂ ਅਮਰੂਦ ਦੇ ਪੱਤੇ।
ਹਾਂਜੀ ਹਾਂਜੀ,
ਉਹਦੇ ਵਾਸਤੇ ਆਪਾਂ ਉਹਦੇ ਵਿੱਚ ਵੀ ਦੱਸਿਆ ਸੀ ਵੀ ਇਹ ਰੈਸਪੀਰੇਟਰੀ ਟਰੈਕ ਤੇ ਬਹੁਤ ਕੰਮ ਕਰਦੇ ਅਮਰੂਦ ਦੇ ਪੱਤੇ, ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ 'ਚ ਹੁੰਦਾ ਤੇ ਇਹਦੇ ਵਿੱਚ ਕੁਐਸਟਿਨ ਨਾਮ ਦਾ ਇੱਕ ਪਦਾਰਥ ਪਾਇਆ ਜਾਂਦਾ ਜਿਹੜਾ ਸਰੀਰ ਦੀ ਇਮਿਊਨਿਟੀ ਨੂੰ ਬੂਸਟ ਕਰਦਾ।
ਠੀਕ ਹੈ, ਠੀਕ ਹੈ।
ਜ਼ਿਆਦਾਤਰ ਤੁਸੀਂ ਦੇਖਿਆ ਹੋਊਗਾ ਪੇਸ਼ੈਂਟ ਨੂੰ ਜਿੰਨੇ ਵੀ ਖੰਘ ਜ਼ੁਕਾਮ ਵਾਲੇ ਹੁੰਦੇ, ਉਹਨਾਂ ਦਾ ਜਿਹੜਾ ਰੈਸਪੀਰੇਟਰੀ ਟਰੈਕ, ਜਿਹੜਾ ਇਮਿਊਨ ਸਿਸਟਮ ਉਹ ਡਾਊਨ ਹੁੰਦਾ, ਤਾਂ ਕਰਕੇ ਫੇਫੜਿਆਂ 'ਚ ਇਨਫੈਕਸ਼ਨ ਆਉਂਦੀ ਹੈ।
ਅੱਛਾ, ਤੇ ਫਿਰ ਡਾਕਟਰ ਸਾਹਿਬ ਅਦਰਕ ਕੀ ਕਰੂਗਾ?
ਅਦਰਕ ਵੀ ਇੱਕ ਨੈਚੁਰਲ ਇਮਿਊਨਿਟੀ ਬੂਸਟਰ ਆ ਜੀ। ਇਹ ਉਹਨੂੰ ਵੀ ਜਿਹੜਾ ਹੈਗਾ ਇਨਫਰਾ ਇਨਫਲਾਮੇਸ਼ਨ ਵੀ ਕੰਮ ਘੱਟ ਕਰਦਾ।
ਠੀਕ ਹੈ।
ਜਿੱਦਾਂ ਫੇਫੜਿਆਂ ਦੇ ਵਿੱਚ ਇਨਫਲਾਮੇਸ਼ਨ, ਕਿਸੇ ਨੂੰ ਦਰਦ ਵੀ ਹੋ ਰਿਹਾ ਤੇ ਪੁਰਾਣਾ ਜਿਹੜਾ ਰੇਸ਼ਾ ਜੰਮਿਆ ਉਹ ਬਾਹਰ ਨਹੀਂ ਨਿਕਲ ਰਿਹਾ, ਉਹ ਇਨਫੈਕਸ਼ਨ ਨੂੰ ਵੀ ਦੂਰ ਕਰਦਾ ਅਦਰਕ। ਹਾਂਜੀ।
ਤੇ ਫਿਰ ਡਾਕਟਰ ਸਾਹਿਬ, ਆਹ ਕੀ ਚੀਜ਼ਾਂ ਰੱਖੀਆਂ ਹੋਈਆਂ ਨੇ ਜੀ ਤੁਸੀਂ? ਇਹ ਤੁਸੀਂ ਰੱਖੇ ਕਾਲੀ ਮਿਰਚ, ਅਜਵੈਨ, ਮੁਲੱਠੀ ਤੋਂ ਬਣਿਆ ਬਣਾਇਆ ਗਿਆ ਸਿਰਪ। ਸਿਰਪ ਅਸੀਂ ਦੇਖੇ ਨੇ ਜੀ, ਉਹ ਤਾਂ ਖਾਂਸੀ ਖਾਂਸੀ ਖੰਘ ਵਾਲੇ ਸਿਰਪ ਹੁੰਦੇ ਨੇ, ਇਹ ਕਿਹੜਾ ਸਿਰਪ ਹੈ ਜੀ?
ਹਾਂਜੀ ਹਾਂਜੀ ਇਹਦੇ ਵਿੱਚ ਕੁਛ ਇੰਗਰੀਡੀਅੰਟਸ ਅਸੀਂ ਉੱਪਰ ਲਿਖ ਦਿੱਤੇ ਇਹਦੇ ਮੇਨ, ਪਰ ਇਹਦੇ ਵਿੱਚ ਪੰਤਾਲੀ ਤੋਂ ਪਲੱਸ ਸਿਰਪ ਦੇ ਵਿੱਚ ਜਿਹੜੇ ਇੰਗਰੀਡੀਅੰਟ, ਪੰਤਾਲੀ ਤੋਂ ਪਲੱਸ ਜੜੀ ਬੂਟੀਆਂ ਦਾ ਮਿਸ਼ਰਣ ਹੈ ਇਹ।
ਕਿੰਨੇ ਜੀ?
ਤੇ ਤੁਸੀਂ ਦੇਖਿਆ ਸਾਡੇ ਕੋਲ ਕਿੰਨੇ ਪੁਰਾਣੇ ਪੁਰਾਣੇ ਅਸਥਮਾ ਜਿਹੜੀਆਂ ਛਾਤੀਆਂ ਜਾਮ ਸੀ, ਦਸਾਂ ਦਸਾਂ ਦਿਨਾਂ 'ਚ ਰੇਸ਼ਾ ਬਾਹਰ ਕੱਢਿਆ। ਤੁਸੀਂ ਟੈਸਟੀਮੋਨੀਅਲ ਲੈ ਹੀ ਇੱਥੇ, ਤੇ ਕਿੰਨੇ ਵਧੀਆ ਰਿਜ਼ਲਟ, ਇਹਨਾਂ ਦਵਾਈਆਂ ਦੀ ਬਦੌਲਤ ਹੀ ਹੈ ਜੀ।
ਜੀ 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 ਬਿਲਕੁਲ।
ਹਾਂਜੀ, ਇਹ ਅੜੂਸਾ ਦਾ ਅਰਕ ਹੈ ਜੀ।
ਅੱਛਾ, ਇਹ ਕੀ ਚੀਜ਼ ਹੈ ਜੀ?
ਅੜੂਸਾ ਜਿਹੜਾ ਪੇੜ ਆ, ਉਹਦੇ ਜਿਹੜੇ ਪੌਦੇ ਦੇ ਜਿਹੜੇ ਹੁੰਦੇ ਨਾ ਫੁੱਲ ਫਲ ਤੇ ਪੱਤੇ ਹੁੰਦੇ ਨਰਮ ਨਰਮ, ਉਹਨਾਂ ਤੋਂ ਅਰਕ ਬਣਾਇਆ ਜਾਂਦਾ ਇਹ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ
ਇਹ ਵੀ ਕਾਫੀ ਸਾਰਾ ਜਿਹੜਾ ਬਲੋਕੇਜ ਨੂੰ, ਜਿਹੜੀ ਛਾਤੀ ਨੂੰ ਦੂਰ ਕਰਨ ਦੇ ਵਿੱਚ ਸਹਾਈ ਹੁੰਦਾ ਹੈ।
ਠੀਕ ਹੈ, ਠੀਕ ਹੈ। ਤੇ ਡਾਕਟਰ ਸਾਹਿਬ, ਫਿਰ ਤੁਸੀਂ ਇੱਥੇ ਆਹ ਲੌਂਗ ਵੀ ਹੈਗੇ ਨੇ, ਕਾਲੀ ਮਿਰਚ ਵੀ ਹੈ, ਇਹਦੇ ਬਾਬਤ ਵੀ ਥੋੜ੍ਹਾ ਜਿਹਾ ਦੱਸ ਦਿਓ ਵੀ ਇਹ ਕੀ ਕੰਮ ਕਰਦੇ ਨੇ।
ਹਾਂਜੀ, ਲੌਂਗ ਦੇ ਵਿੱਚ ਵੀ ਕਾਫੀ ਸਾਰੇ ਗੁਣ ਪਾਏ ਜਾਂਦੇ। ਲੌਂਗ ਦਾ ਤਾਂ ਤੁਸੀਂ ਸੁਣਿਆ ਹੀ ਹੋਊਗਾ ਵੀ ਕਿੰਨਾ ਜਿਹੜਾ ਫੇਫੜਿਆਂ ਨੂੰ ਸਾਫ਼ ਰੱਖਣ ਦੇ ਵਿੱਚ ਮਦਦ ਕਰਦਾ ਵਾ।
ਠੀਕ ਹੈ,
ਲੌਂਗ ਦੇ ਵਿੱਚ ਵੀ ਇਨਫਲਾਮੇਟਰੀ ਜਿਹੜੀ ਐਂਟੀ ਵਾਇਰਲ, ਐਂਟੀ ਫੰਗਲ ਗੁਣ ਹੁੰਦੇ ਜਿਹੜੇ, ਕਾਫੀ ਸਾਰਾ ਜਿਹੜਾ ਇਹਨੂੰ ਇਹਦੇ 'ਚ ਇਹੋ ਜਿਹੀ ਪ੍ਰੋਪਰਟੀ ਜਿਹੜੀ ਠੀਕ ਕਰਦੀ ਹੈ ਇਹਨੂੰ, ਫੇਫੜਿਆਂ ਦੇ ਇਨਫੈਕਸ਼ਨ ਨੂੰ।
ਠੀਕ ਹੈ, ਠੀਕ ਹੈ ਜੀ। ਤੇ ਫਿਰ ਜਿਹੜੀ ਇਹ ਕਾਲੀ ਮਿਰਚ ਹੈਗੀ ਜੀ ਡਾਕਟਰ ਸਾਹਿਬ?
ਕਾਲੀ ਮਿਰਚ ਵੀ ਜਿਹੜੀ ਫੇਫੜਿਆਂ ਦੀ ਜਿਹੜੀ ਹੈਗੀ ਉਹਨੂੰ ਸੋਜ ਨੂੰ ਦੂਰ ਕਰਦੀ ਆ।
ਹੂੰ।
ਕਾਲੀ ਮਿਰਚ ਵਿੱਚ ਵੀ ਬਹੁਤ ਜ਼ਿਆਦਾ ਸਾਰੇ ਇਸ ਤਰ੍ਹਾਂ ਦੇ ਗੁਣ ਪਾਏ ਜਾਂਦੇ ਜਿਹੜੇ ਇਹਨੂੰ ਫੇਫੜਿਆਂ ਦੇ ਇਨਫੈਕਸ਼ਨ ਨੂੰ ਠੀਕ ਕਰਦੀ ਆ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਡਾਕਟਰ ਸਾਹਿਬ, ਅਕਸਰ ਤੁਸੀਂ ਜਿਹੜੀ ਦਾਲਚੀਨੀ ਦੀ ਗੱਲ ਕਰਦੇ ਹੋ, ਇਹ ਦਾਲਚੀਨੀ ਕੀ ਕਰਦੀ ਹੈ ਜੀ?
ਦਾਲਚੀਨੀ ਵੀ ਠੀਕ ਹੈ। ਇਹਦੇ ਕਾੜੇ ਆਪਾਂ ਹੁਣ ਸਿੰਪਲ ਦਾਲਚੀਨੀ ਦਾ ਕਾੜਾ ਬਣਾ ਕੇ ਵੀ ਆਪਾਂ ਲੈਂਦੇ ਹਾਂ, ਉਹਦੇ ਵਿੱਚ ਵੀ ayurveda ਦੇ ਅਨੁਸਾਰ ਕਾਫੀ ਇਹਦੇ ਵਿੱਚ ਜਿਹੜਾ ਸਿਹਤ ਦਾ ਖਜ਼ਾਨਾ ਮੰਨਿਆ ਜਾਂਦਾ ਇਹ।
ਠੀਕ ਹੈ। ਹੂੰ ਹੂੰ।
ਕਾਪਰ, ਜ਼ਿੰਕ, ਆਇਰਨ ਕਈ ਚੀਜ਼ਾਂ ਦੇ ਵਿੱਚ ਹੁੰਦੀਆਂ ਜਿਹੜੀਆਂ ਇਨਫਲਾਮੇਸ਼ਨ ਨੂੰ, ਜਿਹੜੀ ਫੇਫੜਿਆਂ ਦੀ ਸੋਜਨ ਨੂੰ ਦੂਰ ਕਰਦੀਆਂ।
ਠੀਕ ਹੈ।
ਹਾਂਜੀ
ਤੇ ਡਾਕਟਰ ਸਾਹਿਬ, ਅੱਛਾ ਇਹ ਗੱਲ ਦੱਸੋ ਵੀ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਤੁਹਾਡਾ ਨੁਸਖਾ, ਤੁਹਾਡਾ ਫਾਰਮੂਲਾ ਹੈ, ਇਹ ਪਹਿਲੇ ਗਲਾਸ ਦੇ ਨਾਲ ਹੀ ਆਪਣਾ ਕੰਮ ਸ਼ੁਰੂ ਕਰ ਦਿੰਦਾ, ਇਹ ਸਾਰੀਆਂ ਚੀਜ਼ਾਂ ਦਾ ਮਿਸ਼ਰਣ ਤੁਸੀਂ ਕਰਨਾ ਜੀ, ਫਿਰ ਇਹ ਗੁੜ ਗੁੜ ਵੀ ਅਸੀਂ ਤੁਸੀਂ ਨਾਲ ਹੀ ਦੇਣਾ ਜੀ ਇਹਦਾ?
ਹਾਂਜੀ ਹਾਂਜੀ ਬਿਲਕੁਲ ਜੀ। ਇਹਦੇ ਵਿੱਚ ਆਪਾਂ ਕਿਉਂਕਿ ਨੈਚੁਰਲ ਇਨਗਰੀਡੀਅੰਟਸ ਆ ਸਾਰੇ, ਤੇ ਇਹਦੇ ਵਿੱਚ ਆਪਾਂ ਕਿਸੇ ਤਰ੍ਹਾਂ ਦੀ ਖੰਡ ਜਾਂ ਚੀਨੀ ਜਾਂ ਨਹੀਂ ਯੂਜ਼ ਕਰਾਂਗੇ, ਗੁੜ ਨਾਲ ਹੀ ਆਪਾਂ ਨੁਸਖਾ ਬਣਾ ਕੇ ਦੇਵਾਂਗੇ।
ਠੀਕ ਹੈ,
ਗੁੜ ਦੇ ਵਿੱਚ ਵੀ ਕਾਫੀ ਸਾਰਾ ਜਿਹੜਾ ਇਸ ਤਰ੍ਹਾਂ ਦੀ ਪ੍ਰੋਪਰਟੀ ਹੁੰਦੀ ਜਿਹੜੀ ਫੇਫੜਿਆਂ ਨੂੰ ਸਾਫ਼ ਕਰਦੀ ਆ, ਪੇਟ ਨੂੰ ਸਾਫ਼ ਕਰਦੀ ਆ, ਡਾਈਜੈਸ਼ਨ ਅੱਛਾ ਹੁੰਦਾ ਇਹਦੇ ਨਾਲ, ਗੈਸ, ਤੇਜ਼ਾਬ, ਕਬਜ਼ ਤੋਂ ਇਹ ਛੁਟਕਾਰਾ ਮਿਲਦਾ ਇਹਦੇ ਨਾਲ।
ਠੀਕ ਹੈ।
ਹਾਂਜੀ,
ਅੱਛਾ ਡਾਕਟਰ ਸਾਹਿਬ, ਸਾਨੂੰ ਇਹ ਦੱਸੋ ਵੀ ਜਿਹੜੀ ਸਰਦੀਆਂ ਦੇ ਵਿੱਚ ਸਰਦੀਆਂ ਦੇ ਵਿੱਚ ਹੀ ਜਿਹੜੀ ਛਾਤੀ ਹੈਗੀ ਹੈ ਉਹ ਜਾਮ ਕਿਉਂ ਹੁੰਦੀ ਹੈ ਜੀ, ਗਰਮੀਆਂ 'ਚ ਕਿਉਂ ਨਹੀਂ ਹੁੰਦੀ?
ਗਰਮੀਆਂ 'ਚ ਨਹੀਂ ਪ੍ਰੋਬਲਮ ਆਉਂਦੀ। ਗਰਮੀਆਂ 'ਚ ਤਾਂ ਕੁਛ ਜਿਹੜੇ ਪੁਰਾਣੇ ਇੱਧਰ ਅਸਥਮਾ ਜਾਂ ਛਾਤੀ ਜਾਮ ਵਾਲੇ ਮਰੀਜ਼ ਨੂੰ ਵੈਸੇ ਹੀ ਰਾਹਤ ਮਿਲਦੀ ਹੈ, ਪਰ ਜਿੱਦਾਂ ਜਿੱਦਾਂ ਮੌਸਮ ਬਦਲਦਾ, ਸਰਦੀ ਆਉਂਦੀ ਹੈ, ਫਿਰ ਇਹ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ
ਉਹਦੇ ਵਾਸਤੇ ਆ ਦੇਖੋ, ਆਪਾਂ ਜਿਹੜਾ ਤੁਸੀਂ ਲੌਂਗ ਦਾ ਕਹਿ ਰਹੇ ਹੋ, ਲੌਂਗ ਕੀ ਕਰੇਗਾ? ਇਹ ਇੱਕ ਲੌਂਗ ਹੀ ਇਕੱਲਾ ਚਬਾ ਕੇ ਉੱਪਰ ਦੀ ਗਰਮ ਪਾਣੀ ਪੀ ਲਿਆ ਜਾਵੇ ਤੇ ਵੀ ਫੇਫੜਿਆਂ ਨੂੰ ਸਾਫ਼ ਕਰਦਾ। ਤੇ ਇਹਦੇ ਵਿੱਚ ਵੀ ਤੁਸੀਂ ਮੰਨ ਸਕਦੇ ਹੋ ਵੀ ਅੱਧਾ ਕਿਲੋ ਜਿਹੜਾ ਹੈਗਾ ਵਿਟਾਮਿਨ ਪ੍ਰੋਟੀਨ ਦੀ ਸ਼ਕਤੀ ਇਹਦੇ ਵਿੱਚ।
ਅੱਛਾ, ਇੱਕ ਲੌਂਗ?
ਹਾਂ, ਇੱਕ ਲੌਂਗ ਦੇ ਵਿੱਚ।
ਕਿਆ
ਹਾਂਜੀ ਹਾਂਜੀ, ਇਕੱਲਾ ਲੌਂਗ ਹੀ ਕਾਫੀ ਜਿਹੜਾ ਫੇਫੜਿਆਂ ਨੂੰ ਸਾਫ਼ ਰੱਖਣ ਦੇ ਵਿੱਚ ਤੁਹਾਡੀ ਮਦਦ ਕਰੂਗਾ।
ਜੀ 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 ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ ਇਹ ਨੁਸਖਾ ਫਾਰਮੂਲਾ ਬਣੇਗਾ ਕਿਵੇਂ ਜੀ? ਔਰ ਗੁੜ ਦਾ ਤੁਸੀਂ ਕਹਿ ਰਹੇ ਵੀ ਬਾਕਾਇਦਗੀ ਨਾਲ ਬਹੁਤ ਕਮਾਲ ਦਾ ਇਹਦੇ 'ਚ ਕੰਮ ਹੈਗਾ।
ਬਿਲਕੁਲ ਬਿਲਕੁਲ ਜੀ, ਇਹ ਇਹਦੇ ਵਿੱਚ ਨਾ ਜਿਹੜਾ ਗੁੜ ਵਾ, ਗੁੜ ਵੀ ਜਿਹੜਾ ਆਪਾਂ ਅੱਗੇ ਵੀ ਗੱਲ ਕੀਤੀ, ਗੁੜ ਦੀ ਰੈਸਪੀਰੇਟਰੀ ਟਰੈਕ ਨੂੰ ਸਾਫ਼ ਕਰਨ ਦੇ ਵਿੱਚ ਕਾਫੀ ਸਾਰੀ ਮਦਦ ਮਿਲਦੀ ਹੈ ਇਹਦੇ ਨਾਲ।
ਜੀ ਜੀ,
ਤੇ ਗੁੜ ਦੇ ਵਿੱਚ ਆਇਰਨ ਵੀ ਭਰਪੂਰ ਮਾਤਰਾ 'ਚ ਹੁੰਦਾ, ਜ਼ਿੰਕ, ਪੋਟਾਸ਼ੀਅਮ ਤੇ ਗੁਣਾਂ ਦਾ ਖਜ਼ਾਨਾ। ਹੁਣ ਆਪਣੇ ਪੁਰਾਣੇ ਸਮੇਂ ਦੇ ਵਿੱਚ ਪਹਿਲਾਂ ਆਪਾਂ ਗੁੜ ਯੂਜ਼ ਕਰਦੇ ਸੀਗੇ ਤੇ ਕਿੰਨੇ ਸਾਰੇ ਰੋਗਾਂ ਨੂੰ ਵੈਸੇ ਗੁੜ ਇਕੱਲਾ ਹੀ ਮਾਤ ਪਾਈ ਰੱਖਦਾ ਸੀ।
ਠੀਕ ਹੈ। ਹੂੰ ਹੂੰ
ਤਾਂ ਹੁਣ ਥੋੜ੍ਹਾ ਗੁੜ ਦੇ ਵਿੱਚ ਵੀ ਪ੍ਰੋਬਲਮ ਇਹ ਆ ਰਹੀ, ਨੈਚੁਰਲ ਗੁੜ ਮਿਲ ਤਾਂ ਜਾਂਦਾ ਵਾ ਪਰ ਬਹੁਤ ਦੂਰ ਦੁਰਾਡੇ ਜਾ ਕੇ ਕਿਤੇ ਮਿਲਦਾ ਵਾ, ਬਾਹਲੀਆਂ ਜਿਹੜੀਆਂ ਦੁਕਾਨਾਂ ਦੇ ਉੱਪਰ ਤਾਂ ਵਿੱਚ ਖੰਡ ਮਿਕਸ ਕੀਤੀ ਹੁੰਦੀ।
ਇਹ ਜਿਹੜਾ ਤੁਹਾਡੇ ਵਾਲਾ ਗੁੜ ਹੈ ਖਾਸ ਗੁੜ ਹੈ ਜੀ ਕੋਈ?
ਬਿਲਕੁਲ ਜੀ, ਇਹ ਸੌ ਪਰਸੈਂਟ ਨੈਚੁਰਲ ਗੁੜ ਆ ਜੀ, ਇਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕੈਮੀਕਲ ਨਹੀਂ ਹੈਗਾ ਗਾ।
ਅੱਛਾ, ਇਹਦਾ ਬਰਫੀ ਵਾਂਗੂ ਤੁਸੀਂ ਬਣਾ ਕੇ ਰੱਖਿਆ ਡਾਕਟਰ ਸਾਹਿਬ।
ਹਾਂਜੀ ਹਾਂਜੀ, ਇਹ ਦੇਸੀ ਘਲਾੜੇ ਦਾ ਗੁੜ ਆ ਜੀ। ਅਸੀਂ ਇਹ ਨੁਸਖਿਆਂ ਵਿੱਚ ਵੀ ਇਹੀ ਯੂਜ਼ ਕਰਦੇ, ਪਰ ਇੱਥੇ ਜਿਹੜਾ ਪੇਸ਼ੈਂਟ ਵੀ ਕੋਈ ਮੰਗਦਾ ਸਾਡੇ ਕੋਲ ਇੱਕ ਦੋ ਡੱਬੇ ਰਿਕੁਆਇਰਮੈਂਟ ਹੁੰਦੀ ਹੈ, ਇੱਥੇ ਇਹੀ ਗੁੜ ਦਿੰਦੇ ਹਾਂ ਅਸੀਂ।
ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ ਹੁਣ ਇਹ ਨੁਸਖਾ ਫਾਰਮੂਲਾ ਕਿਵੇਂ ਬਣਾਉਣਾ ਸਾਨੂੰ ਇਹ ਵੀ ਦੱਸ ਦਿਓ। ਤੇ ਤੁਸੀਂ ਕਹਿ ਰਹੇ ਹੋ ਬੜਾ ਵੱਡਾ ਦਾਅਵਾ ਹੈ ਵੀ ਇਹ ਗਲਾਸ ਜਿਵੇਂ ਹੀ ਤੁਸੀਂ ਪੀਓਗੇ ਤਾਂ ਤੁਹਾਨੂੰ ਰਾਹਤ ਮਿਲਣੀ ਤੈਅ ਹੈ
ਬਿਲਕੁਲ ਜੀ ਬਿਲਕੁਲ, ਇਹ ਨੁਸਖਾ ਧਿਆਨ ਨਾਲ ਦਰਸ਼ਕ ਦੇਖ ਲੈਣ ਕਿੱਦਾਂ ਬਣਾਉਣਾ। ਜਿੱਦਾਂ ਜਿੱਦਾਂ ਨੂੰ ਯੂਜ਼ ਕਰਨਗੇ, ਨਾਲ ਦੀ ਨਾਲ ਪਹਿਲੀ ਘੁੱਟ ਦੇ ਨਾਲ ਹੀ ਉਹਨਾਂ ਨੂੰ ਰਾਹਤ ਮਿਲਣੀ ਜਿਹੜੀ ਮਹਿਸੂਸ।
ਪਹਿਲੀ ਘੁੱਟ ਦੇ ਨਾਲ।
ਬਿਲਕੁਲ ਜੀ ਬਿਲਕੁਲ, ਪਹਿਲੀ ਘੁੱਟ ਦੇ ਨਾਲ ਜਿਹੜੀ ਜਾਮ ਛਾਤੀ ਉਹ ਖੁੱਲਣੀ ਸ਼ੁਰੂ ਹੋ ਜੂਗੀ, ਸਾਹ ਪੂਰੀ ਤਰ੍ਹਾਂ ਆਉਣਾ ਸ਼ੁਰੂ ਹੋ ਜੂਗਾ।
ਜੀ ਜੀ ਜੀ।
ਹਾਂਜੀ
ਕੀ ਨੁਸਖਾ ਫਾਰਮੂਲਾ ਸਾਨੂੰ ਪਹਿਲਾਂ ਸਮਝਾ ਦਿਓ ਜੀ, ਥੋੜਾ ਜਿਹਾ ਬਰੀਫ ਕਰ ਦਿਓ।
ਹਾਂਜੀ ਹਾਂਜੀ, ਇਹਦੇ ਵਿੱਚ ਆ ਪਹਿਲਾਂ ਆਪਾਂ ਅਮਰੂਦ ਦੇ ਪੱਤੇ ਇਸ ਤਰ੍ਹਾਂ ਤੋੜ ਲੈਣੇ ਹੱਥ ਨਾਲ, ਤੋੜ ਕੇ ਇਹਨੂੰ ਥੋੜ੍ਹਾ ਜਿਹਾ ਬਰੀਕ ਬਰੀਕ ਕੁੱਟ ਲੈਣਾ ਆਪਾਂ।
ਠੀਕ ਹੈ ਜੀ। ਅੱਛਾ, ਕੁੱਟਣਾ ਪਹਿਲਾਂ ਇਹਨਾਂ ਨੂੰ, ਰਸ ਜਿਹਾ ਕੱਢ ਲੈਣਾ।
ਹਾਂਜੀ, ਇਹਨਾਂ ਨੂੰ ਕੁੱਟ ਕੇ ਨਾ ਬਰੀਕ ਕਰ, ਹਾਂਜੀ, ਰਸ ਜਿਹਾ ਕੱਢ ਕੇ ਇਹਨਾਂ ਨੂੰ ਬਰੀਕ ਕਰ ਲੈਣਾ ਇੱਦਾਂ। ਦੇਖੋ, ਇੱਦਾਂ ਨੂੰ ਕੁੱਟ ਕੇ ਨਾ ਥੋੜ੍ਹਾ ਜਿਹਾ ਬਰੀਕ ਕਰਕੇ
ਠੀਕ ਹੈ ਜੀ,
ਇਹਨੂੰ ਮੁੜ ਕੇ ਦੋ ਗਲਾਸ ਪਾਣੀ ਦੇ ਲੈ ਕੇ ਆਪਾਂ ਡੱਬੇ 'ਚ ਪਾ ਲੈਣੇ ਇੱਥੇ ਪੈਨ ਦੇ ਵਿੱਚ।
ਠੀਕ ਹੈ ਜੀ,
ਆਹ ਦੇਖੋ, ਦੋ ਪਾ ਲਓ ਜਾਂ ਡੇਢ ਪਾ ਲਓ, ਡੇਢ ਪਾ ਲਓ ਤੇ ਇੱਕ ਰਹਿਣਾ ਚਾਹੀਦਾ ਵਾ, ਫਿਰ ਆਪਾਂ ਦੇਖੋ ਡੇਢ ਪਾ ਲੈਂਦੇ ਹਾਂ ਜੀ, ਅੱਧਾ ਗਲਾਸ ਉੱਪਰ ਹੋਰ ਪਾ ਲੈਂਦੇ ਹਾਂ, ਡੇਢ ਗਲਾਸ ਹੋ ਗਿਆ ਜੀ।
ਠੀਕ ਹੈ, ਠੀਕ ਹੈ।
ਡੇਢ ਗਲਾਸ ਪਾ ਕੇ ਇਹਨੂੰ ਮੁੜ ਕੇ ਆਪਾਂ ਪਾਣੀ ਨੂੰ ਗਰਮ ਕਰ ਲੈਣਾ ਜੀ।
ਮਤਲਬ ਪੌਣਾ ਕੁ ਗਲਾਸ ਰਹਿ ਜੇ ਜਾਂ ਅੱਧਾ ਕੁ ਗਲਾਸ ਰਹਿ ਜੇ।
ਹਾਂ ਹਾਂ ਹਾਂ, ਪੌਣਾ ਰਹਿ ਜੇ ਜਾਂ ਅੱਧਾ ਰਹਿ ਜੇ।
ਠੀਕ ਹੈ। ਇਹ ਪਹਿਲਾਂ ਹੁਣ ਤੁਸੀਂ ਪੱਤੇ ਕੁੱਟ ਲਏ ਨੇ, ਕੁੱਟ ਕੇ ਪਾਣੀ ਗਰਮ ਹੋਣਾ ਰੱਖ ਦਿੱਤਾ ਹੈ।
ਹਾਂਜੀ ਹਾਂਜੀ ਹਾਂਜੀ, ਪਾਣੀ ਗਰਮ ਹੋਣਾ ਰੱਖ ਦਿੱਤਾ।
ਠੀਕ ਹੈ,
ਇਹਨੂੰ ਆਪਾਂ ਪੱਤਿਆਂ ਨੂੰ ਇਹਦੇ ਵਿੱਚ ਕੱਢ ਲੈਂਦੇ ਇੱਕ ਵਾਰੀ ਬਾਉਲ ਦੇ ਵਿੱਚ ਕੱਢ ਕੇ।
ਠੀਕ ਹੈ। ਜਿਹੜੇ ਕੁੱਟੇ ਹੋਏ ਨੇ ਹਲਕੇ।
ਹਾਂਜੀ ਹਾਂਜੀ, ਹਲਕੇ ਹਲਕੇ ਕੁੱਟ ਕੇ, ਕਿਉਂਕਿ ਸਾਰੇ ਫਿਰ ਜਿਹੜੇ ਇੰਗਰੀਡੀਅੰਟਸ ਆ ਉਹ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਆ ਜਾਣਗੇ ਜੇ ਕੁੱਟ ਲਵਾਂਗੇ ਥੋੜ੍ਹਾ ਥੋੜ੍ਹਾ।
ਠੀਕ ਹੈ,
ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਜਿਵੇਂ ਪੰਜ ਤੋਂ ਛੇ ਦਾਣੇ ਕਾਲੀ ਮਿਰਚ ਦੇ ਪਾਉਣੇ ਆ ਜੀ। ਆ ਦੇਖੋ ਇੰਨੇ ਕੁ ਇਹ ਪਾ ਲਏ ਜੀ ਇੱਥੇ।
ਠੀਕ ਹੈ, ਛੇ ਦਾਣੇ। ਠੀਕ ਹੋ ਠੀਕ ਹੋ ਗਿਆ ਜੀ।
ਇਸ ਤੋਂ ਅੱਗੇ ਲੌਂਗ ਹੈਗਾ, ਲੌਂਗ ਦੇ ਦੋ ਪੀਸ ਹੀ ਪਾਉਣੇ ਆ ਜੀ, ਦੋ ਜਾਂ ਤਿੰਨ ਪਾ ਲਓ, ਬਸ ਦੋ ਬਹੁਤ ਆ।
ਠੀਕ ਠੀਕ ਹੈ,
ਛੋਟਾ ਜਿਹਾ ਟੁਕੜਾ ਇੱਕ ਦਾਲਚੀਨੀ ਦਾ ਜੀ।
ਇੰਨਾ ਕੁ ਜੀ।
ਹਾਂਜੀ, ਇੰਨਾ ਕੁ। ਆ ਦੇਖੋ ਇਹ ਕੀ ਹੋ ਗਿਆ ਜੀ।
ਠੀਕ ਹੋ ਗਿਆ ਜੀ।
ਛੋਟਾ ਜਿਹਾ ਇੱਕ ਇੰਚ ਦਾ ਟੁਕੜਾ ਆਪਣਾ ਅਦਰਕ ਦਾ ਪਾ ਲੈਣਾ ਜੀ,
ਠੀਕ ਹੈ, ਇੰਨਾ ਕੁ।
ਇੰਨਾ ਕੁ ਅਦਰਕ ਪਾਉਣਾ ਜੀ। ਆਹ ਦੇਖੋ ਜੀ, ਅਦਰਕ ਪਾ ਲਿਆ ਜੀ।
ਠੀਕ ਹੈ,
ਇਸ ਤੋਂ ਅੱਗੇ ਆ ਗਿਆ ਆਪਣੇ ਅਮਰੂਦ ਦੇ ਪੱਤੇ, ਤਾਂ ਆਪਾਂ ਰਾਏ ਲੈ ਹੀ ਲਿਆ।
ਠੀਕ ਹੈ ਜੀ।
ਹੁਣ ਜਦੋਂ ਪਾਣੀ ਗਰਮ ਹੋ ਗਿਆ, ਪਹਿਲਾਂ ਆਪਾਂ ਅਮਰੂਦ ਦੇ ਪੱਤੇ ਹੀ ਪਾਉਣੇ ਇਹਦੇ ਵਿੱਚ।
ਠੀਕ ਹੋ ਗਿਆ ਜੀ।
ਪਾਣੀ ਗਰਮ ਹੋ ਗਿਆ ਜਦੋਂ, ਦੇਖੋ ਅਮਰੂਦ ਦੇ ਪੱਤੇ ਵਿੱਚ ਪਾ ਦੇਣੇ ਅਮਰੂਦ ਦੇ ਪੱਤੇ। ਜਿੱਦਾਂ ਜਿੱਦਾਂ ਪੰਜ ਕੁ ਮਿੰਟ ਆਪਾਂ ਅਮਰੂਦ ਦੇ ਪੱਤਿਆਂ ਨੂੰ ਨਾ ਕੱਲਿਆਂ ਨੂੰ ਪਹਿਲਾਂ ਉਬਲਣ ਦੇਣਾ ਵਾ, ਠੀਕ ਹੈ ਜੀ।
ਠੀਕ ਹੈ, ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨੇ ਸਾਰਾ ਕੁਝ ਨਾਲ ਹੀ ਸੁੱਟ ਦੇਣਾ।
ਨਹੀਂ, ਨਾਲ ਦੀ ਨਾਲ ਨਹੀਂ, ਪਹਿਲਾਂ ਅਮਰੂਦ ਦੇ ਪੱਤੇ ਹੀ ਉਬਲਣਗੇ ਪੰਜ ਮਿੰਟ।
ਠੀਕ ਹੈ ਜੀ।
ਜਿੱਦਾਂ ਜਿੱਦਾਂ ਜਦੋਂ ਇਹ ਉਬਾਲਾ ਇਹਨਾਂ ਨੂੰ ਪੰਜ ਮਿੰਟ ਆ ਗਿਆ, ਫਿਰ ਆਪਾਂ ਦੂਸਰੀਆਂ ਚੀਜ਼ਾਂ ਇਹਨਾਂ ਨੂੰ ਕੁੱਟ ਕੇ ਨਾ ਦੇਖੋ।
ਅੱਛਾ, ਇਹ ਵੀ ਕੁੱਟਣੀਆਂ ਨੇ, ਸਿੱਧੇ ਨਹੀਂ ਪਾਉਣੀਆਂ।
ਹਾਂਜੀ, ਇਹ ਵੀ ਕੁੱਟ ਨਹੀਂ, ਸਿੱਧੀਆਂ ਨਹੀਂ ਪਾਉਣੀਆਂ, ਕੁੱਟਿਆ ਫਿਰ ਫਰੂਕੀ ਸਾਹਿਬ ਇਹਦਾ ਪੂਰਾ ਅਸਰ ਨਿਕਲ ਜਾਂਦਾ।
ਠੀਕ ਹੈ।
ਪੂਰਾ ਅਸਰ ਨਿਕਲੂਗਾ ਫੇਰ ਹੀ ਕਾੜਾ ਸਹੀ ਤਿਆਰ ਹੋਣਾ ਵਾ। ਕਾੜਾ ਆਪਾਂ ਇਸੇ ਕਰਕੇ ਹਰ ਇੱਕ ਵੀਡੀਓ ਦੇ ਵਿੱਚ ਇਹਦੀ ਇਹਦੀ ਵਿਧੀ ਆਪਾਂ ਦੱਸਦੇ ਵੀ ਕਿੱਦਾਂ ਤਿਆਰ ਕਰਨਾ ਵਾ ਇਹਨੂੰ।
ਹੂੰ ਹੂੰ
ਜਦੋਂ ਪੂਰੀ ਵਿਧੀ ਨਾ ਦੱਸੀ, ਆਪਦੇ ਵੱਲੋਂ ਤਾਂ ਆਪਾਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਦਰਸ਼ਕਾਂ ਨੂੰ ਪੂਰਾ ਪਤਾ ਲੱਗ ਜਾਵੇ, ਵੀ ਸਾਨੂੰ ਪੁੱਛਣ ਦੀ ਇਹਨਾਂ ਨੂੰ ਲੋੜ ਨਾ ਹੀ ਪਵੇ।
ਠੀਕ
ਵੈਸੇ ਤਾਂ ਆਪਣੀਆਂ ਜਿੰਨੀਆਂ ਵੀਡੀਓ ਹੁਣ ਤੱਕ ਕੀਤੀਆਂ, ਕੋਈ ਕੰਪਲੇਂਟ ਵਾਲੀ ਆਈ ਨਹੀਂ ਵੀ ਪਤਾ ਨਹੀਂ ਲੱਗਾ ਡਾਕਟਰ ਸਾਹਿਬ ਕਿੱਦਾਂ ਕੁੱਟਣਾ ਵਾ, ਕਿੰਨੀ ਕਿੰਨਾ ਸਮਾਨ ਪਾਉਣਾ ਵਾ, ਕਿਵੇਂ ਯੂਜ਼ ਕਰਨਾ।
ਠੀਕ ਹੈ, ਠੀਕ
ਦੇਖੋ ਜੀ, ਕੁੱਟਿਆ ਗਿਆ, ਦਰਦ ਫੜ ਹੋ ਗਿਆ,
ਠੀਕ ਹੈ ਜੀ। ਤੇ ਉਧਰ ਮੈਨੂੰ ਲੱਗਦਾ ਜੀ ਉਹ ਵੀ ਉਬਲਣਾ ਸ਼ੁਰੂ ਹੋ ਗਏ ਨੇ ਪੱਤੇ ਸਾਡੇ।
ਉਬਲਣਾ ਸ਼ੁਰੂ ਹੋ ਗਿਆ।
ਜੀ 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 ਜੀ
ਹਾਂਜੀ, ਉੱਬਲ ਰਿਹਾ ਜੀ। ਦਰੜ ਫੜ ਨੂੰ ਕਰਕੇ ਜਦੋਂ ਥੋੜ੍ਹਾ ਜਿਹਾ ਉਬਾਲਾ ਆ ਜਾਏਗਾ ਪਾਣੀ ਦਾ, ਥੋੜ੍ਹੇ ਪੱਤੇ ਉਬਲਣੇ ਸ਼ੁਰੂ ਹੋ ਜਾਣਗੇ।
ਠੀਕ ਹੋ ਠੀਕ ਹੈ, ਠੀਕ ਹੈ, ਕਿਉਂਕਿ ਸਾਡੇ ਕੋਲ ਟਾਈਮ ਹਮੇਸ਼ਾ ਹੀ ਘੱਟ ਹੁੰਦਾ ਨਹੀਂ, ਵੀਡੀਓ ਲੰਮੀ ਬਣ ਜਾਂਦੀ ਹੈ। ਅਸੀਂ ਇਸ ਕਰਕੇ ਤੁਹਾਨੂੰ ਸ਼ਾਰਟ ਦੇ ਵਿੱਚ ਸਾਰੀ ਚੀਜ਼ ਸਮਝਾ ਦਿੰਦੇ ਹਾਂ। ਜਿਵੇਂ ਹੀ ਪੱਤੇ ਉਬਲਣੇ ਸ਼ੁਰੂ ਹੋਣਗੇ ਤਾਂ ਨਾਲ ਦੀ ਨਾਲ ਤੁਸੀਂ ਜਿਹੜਾ ਇਹ ਜਿਹੜਾ ਕਾਲੀ ਮਿਰਚ, ਦਾਲਚੀਨੀ, ਅਦਰਕ ਔਰ ਲੌਂਗ ਦਾ ਜਿਹੜਾ ਮਿਸ਼ਰਣ ਹੈਗਾ ਬਣਾਇਆ, ਇਹਦੇ ਵਿੱਚ ਪਾ ਦੇਣਾ ਹੈ। ਦੇਖੋ ਤੁਸੀਂ, ਡਾਕਟਰ ਸਾਹਿਬ ਨੇ ਉਹ ਸਾਰੀਆਂ ਚੀਜ਼ਾਂ ਦਰੜ ਕਰਕੇ ਮੋਟੀ-ਮੋਟੀਆਂ ਕੁੱਟ ਕੇ ਇਹਦੇ ਵਿੱਚ ਪਾ ਦਿੱਤੀਆਂ ਨੇ। ਪਾਣੀ ਵੀ ਉਬਲਣਾ ਲਗਭਗ ਲਗਭਗ ਜਿਹੜਾ ਉਹ ਸ਼ੁਰੂ ਹੋ ਗਿਆ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਆ ਦੇਖੋ ਪਾਣੀ ਹੁਣ ਹਲਕਾ ਹਲਕਾ ਉੱਬਲ ਰਿਹਾ, ਇਹਨੂੰ ਹਲਕਾ ਜਿਹਾ ਥੋੜ੍ਹਾ ਜਿਹਾ ਆਪਾਂ ਹਿਲਾਵਾਂਗੇ, ਇਹਨੂੰ ਹਿਲਾਈ ਜਾਵਾਂਗੇ ਜਿੱਦਾਂ ਜਿੱਦਾਂ ਪਾਣੀ ਹਲਕੀ ਅੱਗ ਤੇ ਆਪਾਂ ਇਹਨੂੰ ਉਬਾਲਣਾ ਵਾ।
ਠੀਕ ਹੈ ਜੀ। ਠੀਕ ਹੈ, ਲੋ ਫਲੇਮ ਤੇ ਰੱਖਣਾ।
ਹਾਂ, ਲੋ ਫਲੇਮ ਤੇ ਉਬਾਲੀ ਜਾਣਾ ਇਹਨੂੰ, ਦਸ ਮਿੰਟ ਉਬਾਲਣਾ ਵਾ।
ਠੀਕ ਹੈ,
ਪਹਿਲੋਂ ਅਮਰੂਦ ਦੇ ਪੱਤੇ ਪੰਜ ਮਿੰਟ ਉਬਾਲਣੇ ਆ ਜੀ ਇਕੱਲੇ, ਬਾਅਦ ਚ ਫਿਰ ਜਦੋਂ ਆਪਾਂ ਆਹ ਦਾਲਚੀਨੀ ਵਗੈਰਾ, ਲੌਂਗ, ਕਾਲੀ ਮਿਰਚ ਪਾਤੀ, ਫਿਰ ਆਪਾਂ ਇਹਨੂੰ ਦਸ ਮਿੰਟ ਹੋਰ ਉਬਾਲਣਾ ਵਾ।
ਠੀਕ ਹੈ, ਠੀਕ ਹੈ,
ਫਿਰ ਪਾਣੀ ਅੱਧਾ ਰਹਿ ਜਾਊਗਾ। ਜਦੋਂ ਅੱਧਾ ਪਾਣੀ ਰਹਿ ਗਿਆ, ਫਿਰ ਇਹਨੂੰ ਆਪਾਂ ਛਾਣ ਕੇ ਜਿਹੜਾ ਹੈਗਾ ਵਾ ਸਿਪ ਸਿਪ ਪੀਣਾ ਵਾ।
ਠੀਕ ਹੈ। ਇਹਨੂੰ ਮਤਲਬ ਠੰਡਾ ਕਰਕੇ ਪੀਣਾ ਹੈ ਜਾਂ ਗਰਮ ਗਰਮ ਹੀ ਪੀਣਾ ਜੀ?
ਨਹੀਂ, ਕੋਸਾ ਕੋਸਾ ਪੀਣਾ ਫਰੂਕੀ ਸਾਹਿਬ, ਜਿੱਦਾਂ ਆਪਾਂ ਚਾਹ ਪੀਂਦੇ ਨਾ, ਵੀ ਇੱਕ ਘੁੱਟ ਹੌਲੀ ਹੌਲੀ।
ਹਾਂਜੀ ਹਾਂਜੀ। ਮਤਲਬ ਐ ਵੀ ਨਹੀਂ ਹੈਗਾ ਵੀ ਆਪਣਾ ਮੂੰਹ ਜਲ ਜੇ, ਇਹ ਵੀ ਨਾ ਹੋਵੇ ਵੀ ਇਹ ਠੰਡਾ ਹੀ ਹੋ ਜੇ।
ਨਹੀਂ, ਦਰਮਿਆਨਾ ਗਰਮ ਹੋਵੇ, ਜ਼ਿਆਦਾ ਵੀ ਗਰਮ ਨਾ ਹੋਵੇ, ਤੇ ਚਾਹ ਵਾਂਗੂ ਪੀਣਾ ਵਾ। ਜਿੱਦਾਂ ਜਿੰਨਾ ਹੌਲੀ ਪੀਵਾਂਗੇ ਉਨਾ ਹੀ ਜ਼ਿਆਦਾ ਆਪਣੇ ਫੇਫੜਿਆਂ ਨੂੰ ਜਿਹੜਾ ਹੈਗਾ ਰਾਹਤ ਮਿਲੂਗੀ। ਪੁਰਾਣੇ ਤੋਂ ਪੁਰਾਣਾ ਜਿਹੜਾ ਬਲਗਮ ਰੇਸ਼ਾ ਬਾਹਰ ਆ ਜਾਊਗਾ ਕੁਝ ਦਿਨ।
ਜੀ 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 ਮੈਨੂੰ ਲੱਗਦਾ ਜੀ ਬਿਲਕੁਲ ਤਿਆਰ ਬਰ ਤਿਆਰ ਹੈ। ਅਸੀਂ ਦਸ ਵੀਹ ਮਿੰਟ ਜਿਹੜਾ ਉਹ ਨਹੀਂ ਇੱਥੇ ਕਰ ਸਕਦੇ ਕਿਉਂਕਿ ਵੀਡੀਓ ਲੰਮੀ ਹੋ ਜਾਂਦੀ ਹੈ। ਇੱਕਦਮ ਤੁਹਾਨੂੰ ਤਰੀਕਾ ਹੈ ਅਸੀਂ ਉਹ ਸਮਝਾ ਦਿੱਤਾ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਬਣਨਾ ਹੈ। ਇਹ ਤਾਂ ਰੰਗ ਵੀ ਚੇਂਜ ਕਰ ਗਿਆ ਜੀ ਮਿੰਟੋ ਮਿੰਟੀ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਇੰਗਰੀਡੀਅੰਟਸ ਵੇਖ ਲਓ ਇਹਦੇ 'ਚ ਕਿੰਨੇ ਆਪਾਂ ਟੌਪ ਕਲਾਸ ਦੇ ਪਾਏ ਨੇ।
ਠੀਕ ਹੋ ਗਿਆ ਜੀ।
ਆਹ ਦੇਖੋ, ਆਹ ਦੇਖੋ ਰੰਗ ਚੇਂਜ ਹੋ ਗਿਆ।
ਇਹਦਾ ਫ੍ਰੈਗਨੈਂਸ ਵੀ ਬੜੀ ਜ਼ਬਰਦਸਤ ਆਉਣ ਲੱਗੀ।
ਹਾਂਜੀ ਹਾਂਜੀ, ਅਮਰੂਦ ਦੇ ਪੱਤੇ, ਸਾਰੀਆਂ ਚੀਜ਼ਾਂ ਹੀ ਫਰੈਗਨੈਂਸ ਵਾਲੀਆਂ, ਅਦਰਕ ਆ, ਦਾਲਚੀਨੀ ਆ, ਲੌਂਗ ਆ, ਕਾਲੀ ਮਿਰਚ ਆ, ਸਾਰੀਆਂ ਦੀ ਫਰੈਗਨੈਂਸ ਹੀ ਆਊਗੀ ਇਹਦੀ।
ਠੀਕ ਹੋ ਗਿਆ ਜੀ।
ਤੇ
ਚਲੋ ਇਹ ਉਬਲ ਗਿਆ ਜੀ। ਹੁਣ ਜਦੋਂ ਅਸੀਂ ਤੁਹਾਨੂੰ ਵਾਰ-ਵਾਰ ਇਹੀ ਗੱਲ ਦੱਸ ਰਹੇ ਹਾਂ ਕਿ ਜਦੋਂ ਤੁਸੀਂ ਦੋ ਗਲਾਸ ਪਾਏ ਨੇ ਤਾਂ ਉਹਦਾ ਇੱਕ ਗਲਾਸ, ਅਗਰ ਤੁਸੀਂ ਡੇਢ ਗਲਾਸ ਪਾਇਆ ਤਾਂ ਉਹਦਾ ਪੌਣਾ ਗਲਾਸ, ਜੇ ਤੁਸੀਂ ਇੱਕ ਗਲਾਸ ਪਾਇਆ ਤਾਂ ਉਹਦਾ ਅੱਧਾ ਗਲਾਸ ਜਦੋਂ ਤੱਕ ਨਹੀਂ ਰਹਿੰਦਾ ਉਦੋਂ ਤੱਕ ਇਹਨੂੰ ਇਸੇ ਤਰੀਕੇ ਨਾਲ ਇਹ ਉਬਲ ਗਿਆ ਜੀ। ਇਸ ਤੋਂ ਬਾਅਦ ਫਿਰ ਕੀ ਕਰਨਾ ਜੀ?
ਇਹ ਉਬਲ ਗਿਆ ਫਰੂਕੀ ਸਾਹਿਬ, ਇਹਨੂੰ ਫਿਰ ਆਪਾਂ ਹੁਣ ਗਲਾਸ ਦੇ ਵਿੱਚ ਜਿਹੜਾ ਹੈਗਾ ਛਾਣ ਲੈਣਾ ਵਾ।
ਠੀਕ ਹੈ ਜੀ।
ਆਹ ਦੇਖੋ,
ਵਾਹ ਜੀ, ਇਹਦੇ ਚ ਫ੍ਰੈਗਨੈਂਸ ਸਾਰੇ ਕਲੀਨਿਕ 'ਚ ਫ੍ਰੈਗਨੈਂਸ ਹੀ ਫ੍ਰੈਗਨੈਂਸ ਹੋ ਗਈ ਜੀ।
ਬਹੁਤ ਵਧੀਆ ਫਰੀ ਫਰੈਗਨੈਂਸ ਇਹ ਚੋਂ ਆ ਰਹੀ ਹੈ, ਕਿਉਂਕਿ ਹੈ ਹੀ ਨੈਚੁਰਲ ਆ ਕਾੜਾ। ਆ ਦੇਖੋ, ਜਿਵੇਂ ਜਿਵੇਂ ਇੱਕ ਘੁੱਟ ਅੰਦਰ ਜਾਊਗੀ, ਜਿਵੇਂ ਆਪਾਂ ਕਿਹਾ ਉਵੇਂ ਹੀ ਹੋਊਗਾ। ਜਿੱਦਾਂ ਜਿੱਦਾਂ ਇੱਕ ਇੱਕ ਘੁੱਟ ਅੰਦਰ ਜਾਈ ਜਾਊਗੀ ਤੇ ਨਾਲ ਦੀ ਨਾਲ ਪੇਸ਼ੈਂਟ ਨੂੰ ਰਾਹਤ ਮਿਲਦੀ ਸ਼ੁਰੂ ਹੋ ਜਾਊਗੀ, ਜਿੰਨਾ ਮਰਜ਼ੀ ਪੁਰਾਣਾ ਹੋਵੇ। ਆਹ ਦੇਖੋ ਜੀ, ਪੌਣਾ ਗਲਾਸ ਰਹਿ ਗਿਆ ਹੁਣ, ਇਹ ਡੇਢ ਗਲਾਸ ਆਪਾਂ ਪਾਇਆ ਸੀ, ਪੌਣਾ ਗਲਾਸ ਰਹਿ ਗਿਆ।
ਠੀਕ ਹੈ। ਹਾਂਜੀ ਹਾਂ।
ਇਹਨੂੰ ਬਸ ਕੋਸੇ ਨੂੰ ਆਪਾਂ ਸਿਪ ਸਿਪ ਪੀਣਾ ਵਾ।
ਅੱਛਾ, ਤੇ ਡਾਕਟਰ ਸਾਹਿਬ ਤੁਸੀਂ ਕਹਿ ਰਹੇ ਸੀ ਵੀ ਬੱਚਿਆਂ ਤੋਂ ਜਿਹੜੇ ਸਾਲ ਦੇ ਘੱਟ ਨੇ ਇਹ ਸ਼ਹਿਦ ਵੀ ਪਾਇਆ ਜਾ ਸਕਦਾ?
ਹਾਂਜੀ, ਇਹ 'ਚ ਸ਼ਹਿਦ ਪਾਇਆ ਜਾ ਸਕਦਾ, ਬਾਕੀ ਜੇ ਸ਼ਹਿਦ ਪਾਉਣਾ ਵਾ ਫਿਰ ਇੱਕ ਸਾਲ ਤੋਂ ਛੋਟੇ ਬੱਚੇ ਨੂੰ ਨਹੀਂ ਦੇਣਾ ਗਾ।
ਅੱਛਾ, ਜੇ ਗੁੜ ਪਾਇਆ, ਜੇ ਗੁੜ ਪਾ ਲਈ ਫਿਰ ਦੇ ਸਕਦੇ?
ਹਾਂਜੀ, ਜੇ ਗੁੜ ਪਾਇਆ ਜਾਵੇ ਫਿਰ ਆਪਾਂ ਦੇ ਸਕਦੇ ਹਾਂ ਜੀ।
ਦੇ ਸਕਦੇ।
ਹਾਂਜੀ, ਗੁੜ ਦਾ ਵੀ ਇਹਨੂੰ ਤੁਸੀਂ ਲੋੜ ਅਨੁਸਾਰ ਪਾ ਸਕਦੇ ਹੋ, ਜਿੰਨਾ ਮਿੱਠਾ ਤੁਹਾਨੂੰ ਪਸੰਦ ਆ।
ਠੀਕ
ਜੇ ਸ਼ੂਗਰ ਦੇ ਮਰੀਜ਼ ਉਹ ਵੈਸੇ ਹੀ ਪੀ ਸਕਦੇ ਆ।
ਠੀਕ ਹੈ, ਤੇ ਅਸੀਂ ਵੀ ਪਾ ਕੇ ਦਿਖਾਈ ਦਈਏ ਫਿਰ ਡਾਕਟਰ ਸਾਹਿਬ, ਅਸੀਂ ਵੀ ਟੇਸਟ ਕਰ ਲਾਂਗੇ
ਤੇ ਹਾਂਜੀ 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 ਲਓ ਜੀ,
ਜੀ। ਤੁਸੀਂ ਦੇਖੋ।
ਗੁੜ ਦਾ ਇੰਨਾ ਕੁ ਪੀਸ ਪਾਉਣਾ ਜੀ ਬਸ, ਇਹ ਬਹੁਤ ਉਹਦਾ ਮਿੱਠਾ ਲੋੜ ਅਨੁਸਾਰ ਹੁੰਦਾ, ਕਿਉਂਕਿ ਹਾਂਜੀ ਹਾਂਜੀ ਰੈਸਪੀਰੇਟਰੀ ਟਰੈਕ ਨੂੰ ਇਹ ਵੀ ਸਾਫ਼ ਕਰਦਾ ਗੁੜ ਵੀ।
ਅੱਛਾ ਜੀ, ਬਾਕੀ ਲੋੜ ਅਨੁਸਾਰ ਪਾ ਸਕਦਾ ਬੰਦਾ।
ਗੁੜ ਤਾਂ ਵੈਸੇ ਵੀ ਖਾ ਲਿਆ ਜਾਵੇ ਤੇ ਬੰਦੇ ਨੂੰ ਖੰਘ ਜ਼ੁਕਾਮ ਵੈਸੇ ਹੀ ਰਾਹਤ ਮਿਲ ਜਾਂਦੀ ਹੈ।
ਕੀ ਬਾਤ ਹੈ, ਕੀ ਬਾਤ ਹੈ ਜੀ।
ਹਾਂਜੀ
ਜੀ ਜੀ ਚਲੋ, ਸੋ ਤੁਸੀਂ ਦੇਖੋ ਇਹ ਤਸਵੀਰਾਂ ਹੈਗੀਆਂ ਜਿਹੜੇ ਤੁਹਾਨੂੰ ਅਸੀਂ ਦਿਖਾਈਆਂ ਨੇ। ਬਾਕੀ ਤੁਹਾਡੇ ਜਿਹੜੇ ਤੁਸੀਂ ਆ ਦਿਖਾਇਆ ਜੀ, ਅਸੂੜੇ ਦਾ ਅਰਕ ਦਿਖਾਇਆ ਤੁਸੀਂ, ਔਰ ਤੁਸੀਂ ਇਹ ਕਾਲੀ ਮਿਰਚ ਜਵੈਨ ਵਾਲਾ ਜਿਹੜਾ ਸਿਰਪ ਤੁਸੀਂ ਦਿਖਾਇਆ, ਇਹ ਵੀ ਇੰਨਾ ਹੀ ਕੰਮ ਕਰੂਗਾ ਜੀ?
ਹਾਂਜੀ ਹਾਂਜੀ ਇਸ ਤੋਂ ਜ਼ਿਆਦਾ ਕਰੂਗੇ। ਜਿਹੜੇ ਨੂੰ ਪੇਸ਼ੈਂਟ ਦਾ ਸਾਨੂੰ ਫੋਨ ਆਉਂਦਾ, ਨੁਸਖਿਆਂ ਨਾਲ ਸਾਨੂੰ ਫਰਕ ਨਹੀਂ ਪਿਆ, ਘੱਟ ਫਰਕ ਪਿਆ ਜੀ, ਕਿਉਂਕਿ ਫਰੂਕੀ ਸਾਹਿਬ ਜਿਹੜੇ ਅਰਕ ਹੁੰਦੇ ਨਾ, ਅਰਕ ਤਾਂ ਫਿਰ ਸਿਰਾ ਹੀ ਹੁੰਦੇ ਆ।
ਹਾਂਜੀ।
ਅਰਕ ਤਾਂ ਦੇਖੋ ਕਿੰਨੇ ਜ਼ਿਆਦਾ ਆਪਾਂ ਪੇੜ ਪੌਦਿਆਂ ਦੇ ਜਿਹੜੇ ਅਰਕ ਜਦੋਂ ਉਹਨੂੰ ਉਬਾਲਾਂਗੇ ਤਾਂ ਫਿਰ ਕਿੰਨਾ ਕੁ ਅਰਕ ਤਿਆਰ ਹੋਊਗਾ। ਤਾਂ ਹੀ ਤਾਂ ਚੰਦ ਡਰੋਪ ਕੰਮ ਕਰ ਜਾਂਦੀਆਂ ਨੇ ਵੱਡੇ ਵੱਡੇ ਰੋਗਾਂ ਤੇ।
ਕਿੰਨੇ ਕਿੰਨੇ ਇਹਦੇ ਕਿੰਨੇ ਡ੍ਰੌਪ ਲੈਣੇ ਨੇ ਜੀ?
ਜਿਹੜੀ ਇਹ ਅਰਕ ਹੁੰਦੇ ਜੀ, ਇਹ ਜਿੱਦਾਂ ਅਰਕ ਅੜੂਸਾ ਦਾ ਅਰਕ ਆ ਜੀ, ਇਹਦੇ ਤਾਂ ਵੀਹ ਡਰੋਪ ਹੀ ਲੈਣੇ ਆ ਜੀ।
ਹਾਂਜੀ ਹਾਂਜੀ, ਠੀਕ ਹੈ
ਵੀਹ ਡਰੋਪ ਸਵੇਰੇ, ਵੀਹ ਡਰੋਪ ਸ਼ਾਮ।
ਠੀਕ ਹੈ।
ਜੇ ਕੋਈ ਜ਼ਿਆਦਾ ਜਿਵੇਂ ਕਿਸੇ ਨੂੰ ਕਰੋਨੀਕਲ ਪ੍ਰੋਬਲਮ ਆ ਵੀ ਦਮਾ ਬਣ ਚੁੱਕਿਆ, ਖੰਘ ਤੋਂ ਅੱਗੇ ਜਾ ਕੇ ਦਮਾ ਬਣ ਜਾਂਦਾ ਜਦੋਂ ਆਪਾਂ ਸਾਹ
ਇਹ ਦਮੇ ਵਾਲਿਆਂ ਨੂੰ ਵੀ ਕੰਮ ਕਰੂਗਾ ਜੀ ਨੁਸਖਾ?
ਦਮੇ ਨੂੰ ਨੁਸਖਾ ਕੰਮ ਕਰੂਗਾ ਪੂਰਾ ਜੀ।
ਦਮੇ ਦੇ ਵਿੱਚ ਅਸੀਂ ਫਿਰ ਅੜੂਸਾ ਦਾ ਜਿਹੜਾ ਅਰਕ ਆ ਵੀਹ ਡ੍ਰੌਪ, ਨਾਲ ਪਿੱਪਲੀ ਦਾ ਅਰਕ ਦਿੰਦੇ ਆ। ਪਹਿਲਾਂ ਵੀ ਆਪਾਂ ਦੱਸਿਆ ਸੀਗਾ।
ਜੀ ਜੀ।
ਤੁਸੀਂ ਦੇਖਿਆ ਆਪਣੇ ਪੇਸ਼ੈਂਟ ਜਿਹੜੇ ਇੱਥੇ ਤੁਸੀਂ ਆਉਂਦੇ ਹੋ, ਤੁਸੀਂ ਦੇਖਦੇ ਕਿੰਨੇ ਕਿੰਨੇ ਪੁਰਾਣੇ ਪੇਸ਼ੈਂਟ ਵੀਹ ਵੀਹ ਦਿਨ ਦੇ ਵਿੱਚ ਠੀਕ ਹੋ ਜਾਂਦੇ ਆ, ਉਹ ਇਹਨਾਂ ਅਰਕਾਂ ਦੀ ਬਦੌਲਤ ਹੁੰਦੀ ਆ।
ਤੇ ਫਿਰ ਇਹ ਸਿਰਪ ਕਿੰਨੀ ਮਾਤਰਾ ਚ ਲੈਣਾ ਹੋਊਗਾ ਜੀ?
ਜਿਹੜਾ ਸਿਰਪ ਹੁੰਦਾ ਜੀ, ਇਹਨੂੰ ਤੁਸੀਂ ਜਿੱਦਾਂ ਪਾਣੀ ਲੈ ਕੇ ਇੱਥੋਂ ਇੰਨਾ ਕੁ ਦਿਖਾ ਹੀ ਦਿੰਦੇ ਆਪਾਂ ਤੁਹਾਨੂੰ।
ਠੀਕ ਹੈ ਜੀ, ਠੀਕ ਹੈ,
ਕੋਸਾ ਪਾਣੀ ਲੈਣਾ, ਦਰਸ਼ਕਾਂ ਨੂੰ ਬੇਨਤੀ ਹੈ।
ਠੀਕ ਹੈ,
ਬਾਕੀ ਆਹ ਦੇਖੋ, ਇੰਨਾ ਕੁ ਪਾਣੀ ਲੈ ਕੇ ਇਹਦਾ ਆਪਾਂ ਡੇਢ ਤੋਂ ਦੋ ਚਮਚ ਪਾਉਣੇ।
ਠੀਕ ਹੈ ਜੀ।
ਜਿੱਦਾਂ ਆਪਾਂ ਐਲੋਪੈਥੀ ਹੈਗੇ ਸਿਰਪ ਲੈ ਰਹੇ ਹਾਂ ਮੈਡੀਕਲ ਸਟੋਰਾਂ ਤੋਂ, ਉਹ ਨਹੀਂ ਹੈਗਾ, ਨੈਚੁਰਲ ਸਾਡਾ ਜਿਹੜਾ ਹੈਗਾ ਇਹ ਸਿਰਪ ਆ।
ਹਾਂਜੀ ਹਾਂਜੀ,
ਆਹ ਦੇਖੋ, ਇੰਨਾ ਕੁ ਲੈਣਾ, ਪੂਰਾ ਕੰਮ ਕਰੂਗਾ ਜੀ।
ਬਸ ਇੰਨਾ ਕੁ ਜੀ, ਇੱਕ ਚਮਚਾ ਕਰੂ।
ਇੱਕ ਚਮਚਾ ਨਾਲ ਜਿੱਦਾਂ ਆਪਾਂ ਕਹਿੰਦੇ ਨੁਸਖੇ ਦਾ ਘੁੱਟ ਭਰਦੇ ਹਾਂ, ਜਿੱਦਾਂ ਇਹਦੀ ਘੁੱਟ ਭਰਾਂਗੇ ਨਾਲ ਦੀ ਨਾਲ ਛਾਤੀ ਸਾਫ਼ ਹੋ ਜੂਗੀ, ਆਕਸੀਜਨ ਲੈਵਲ ਵੱਧ ਜੂਗਾ ਫੇਫੜਿਆਂ ਦੇ ਵਿੱਚ।
ਕਿਆ
ਅਰਕ ਇੰਨਾ ਕੰਮ ਕਰਦਾ ਜੀ।
ਕਿਆ ਬਾਤ,
ਦੇਖੋ, ਕੁਛ ਤਾਂ ਅਸੀਂ ਲਿਖੇ ਹੋਏ ਇਹਦੇ ਉੱਪਰ, ਕਿਉਂਕਿ ਸਾਰੇ ਲਿਖੇ ਜੇ ਪੰਤਾਲੀ ਤੋਂ ਪਲੱਸ ਇਹਦੇ ਵਿੱਚ ਜਿਹੜੀ ਜੜੀ ਬੂਟੀਆਂ ਦਾ ਮਿਸ਼ਰਣ ਆ।
ਠੀਕ ਹੈ।
ਮੇਨ ਚ ਕਾਲੀ ਮਿਰਚ, ਜਵੈਣ, ਮਲੱਠੀ ਆ।
ਹੂੰ ਹੂੰ ਜੀ ਜੀ।
ਹਾਂਜੀ
ਅੱਛਾ, ਤੇ ਫਿਰ ਡਾਕਟਰ ਸਾਹਿਬ, ਅੱਜ ਜਿਹੜੇ ਲੋਕ ਇੱਥੇ ਆਏ ਨੇ, ਹੁਣ ਤੁਸੀਂ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਘੈਂਟ ਵਾਲਾ ਨੁਸਖਾ ਸਾਨੂੰ ਦਿੱਤਾ ਹੈ, ਸਮਝਾਇਆ ਕਿ ਕਿਸ ਤਰੀਕੇ ਨਾਲ ਦਾ ਇਸਤੇਮਾਲ ਕਰਨਾ ਔਰ ਕਿਹੜੇ ਕਿਹੜੇ ਲੋਕਾਂ ਦੇ ਤੁਹਾਡਾ ਨੁਸਖਾ ਫਾਰਮੂਲਾ ਕੰਮ ਕਰੇਗਾ। ਜਿਹੜੇ ਲੋਕ ਕੁਛ ਆਏ ਨੇ, ਹੁਣ ਅਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ ਹਾਂ ਜੀ।
ਬਿਲਕੁਲ ਜੀ, ਬਿਲਕੁਲ, ਤੁਸੀਂ ਗੱਲ ਕਰ ਸਕਦੇ ਹੋ। ਕੁਛ ਆਪਣੇ ਇੱਧਰ ਪੇਸ਼ੈਂਟ ਬੈਠੇ ਹੋਏ, ਕੁਛ ਪੁਰਾਣੇ, ਕੁਛ ਨਵੇਂ, ਤੁਸੀਂ ਗੱਲਬਾਤ ਕਰ ਸਕਦੇ ਹੋ।
ਠੀਕ ਹੈ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਖਾਂਸੀ ਨਾਲ ਸੰਬੰਧਿਤ ਦੂਰ ਕਰ ਸਕਦੇ ਹਾਂ। ਕੁਝ ਕੁ ਲੋਕ ਵੀ ਹੈਗੇ ਨੇ ਜਿਹੜੇ ਇੱਥੇ ਦੂਰੋਂ ਨੇੜੇ ਆਏ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਪ੍ਰੋਬਲਮ ਹੈ ਇੱਥੇ ਲੈ ਕੇ ਆਏ ਨੇ ਤੇ ਉਹ ਕੀ ਆਪਣੇ ਮਨ ਦੇ ਵਿੱਚ ਵਿਚਾਰ ਇੱਥੇ। ਬਾਪੂ ਜੀ ਨੇ ਕਾਫੀ ਦੇਰ ਤੋਂ ਬੈਠੇ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਤੁਹਾਨੂੰ ਪਛਾਣ ਲਿਆ, YouTube ਤੇ ਆਉਂਦੇ ਹੋ ਤੁਸੀਂ।
ਜੀ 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 ਜੀ। ਕੀ ਨਾਂ ਹੈ ਤੁਹਾਡਾ?
ਕੈਪਟਨ ਬੱਗਾ ਸਿੰਘ।
ਅੱਛਾ ਕੈਪਟਨ ਸਾਹਿਬ, ਇੱਥੇ ਕਿਵੇਂ?
ਇੱਥੇ ਮੈਂ ਸ਼੍ਰੀਮਤੀ ਲੈ ਕੇ ਆਇਆ।
ਤੇ ਸ਼੍ਰੀਮਤੀ ਨੂੰ ਲੈ ਕੇ ਆਓ, ਕੀ ਪ੍ਰੋਬਲਮ ਲੈ ਕੇ ਆਏ?
ਉਹਨਾਂ ਦਾ ਸਿਰ ਸਿਰ 'ਤੇ ਵੀ ਥੋੜ੍ਹਾ ਜਿਹਾ ਪਾਸਾ ਵਾ ਥੋੜ੍ਹਾ ਜਿਹਾ ਠੀਕ ਨਹੀਂ ਕੰਮ ਕਰਦਾ, ਰਾਤ ਨੂੰ ਸੌਣਾ ਬੜਾ ਮੁਸ਼ਕਿਲ ਹੋ ਜਾਂਦਾ ਅਤੇ ਮੋਢਿਆਂ ਤੋਂ ਦਰਦ ਹੁੰਦੀ ਆ, ਚੂਲਿਆਂ 'ਤੇ ਖਾਸ ਕਰਕੇ ਦਰਦ ਹੁੰਦੀ ਆ, ਪਿਸ਼ਾਬ ਦਾ ਥੋੜ੍ਹਾ ਜਿਹਾ ਫਰਕ ਪਿਆ ਨਹੀਂ ਅਜੇ।
ਅੱਛਾ ਅੱਛਾ ਜੀ, ਅੱਛਾ ਜੀ, ਅੱਛਾ ਅੱਛਾ।
ਅਤੇ ਮੈਂ ਪੇਟ ਮੇਰਾ ਪੇਟ ਨਹੀਂ ਸਾਫ਼ ਹੁੰਦਾ, ਮੈਂ ਇਸ ਕਰਕੇ ਆਇਆ।
ਤੇ ਤੁਸੀਂ ਤੇ ਫਿੱਟ ਹੋ ਤੇ ਸ਼੍ਰੀਮਤੀ ਜੀ ਨੂੰ ਇੰਨੀਆਂ ਪ੍ਰੋਬਲਮ ਆ?
ਹਾਂ, ਪਹਿਲਾਂ ਮੈਂ ਸਭ ਫਸਟ ਕਾ ਟਾਈਮ ਜਾਂਦਾ, ਫਿਰ ਸੈਕਿੰਡ ਅੱਧੇ ਘੰਟੇ ਬਾਅਦ, ਫਿਰ ਪੌਣੇ ਘੰਟੇ ਬਾਅਦ, ਫਿਰ ਇਸ ਤਰ੍ਹਾਂ ਹੁੰਦਾ।
ਅੱਛਾ ਜੀ, ਅੱਛਾ ਅੱਛਾ।
ਹੂੰ
ਤੇ ਇੱਥੇ ਫਿਰ ਕਿਵੇਂ ਪਹੁੰਚੇ ਹੋ ਤੁਸੀਂ ਅੱਜ ਕੈਪਟਨ ਸਾਹਿਬ?
ਯਾਰ ਤੂੰ ਕੱਢਿਆ ਨਹੀਂ, YouTube 'ਤੇ ਨਹੀਂ ਲਿਖਿਆ ਤਾ?
ਕਿਵੇਂ ਪਤਾ ਕਿਵੇਂ ਲੱਗਿਆ ਜੀ? ਅੱਛਾ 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 ਅੱਛਾ
YouTube 'ਤੇ ਤੁਹਾਡਾ ਐਡਰੈਸ ਸਾਰਾ ਉਹ ਪੜ੍ਹ ਕੇ ਸਾਰਾ ਟੈਲੀਫੋਨ ਨੰਬਰ ਵੀ, ਅਤੇ ਫਿਰ ਇਹਨਾਂ ਨਾਲ ਗੱਲ ਕੀਤੀ।
ਅੱਛਾ ਜੀ, ਅੱਛਾ। ਕੀ ਕਹਿੰਦੇ ਡਾਕਟਰ ਸਾਹਿਬ ਵੀ ਹੋ ਜਾਏਗਾ ਸੈੱਟ?
ਹਾਂ, ਕੱਲ੍ਹ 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 ਕੀਤਾ ਟੈਲੀਫੋਨ ਅਤੇ ਉਹ ਟੈਲੀਫੋਨ 'ਤੇ ਕਹਿੰਦੇ ਤੁਸੀਂ ਇੱਥੇ ਆ ਜਾਓ, ਇੱਕ ਵਾਰੀ ਵਿਖਾ ਦਿਓ, ਫਿਰ ਤੁਹਾਨੂੰ ਪਾਰਸਲ ਕਰ ਦਿਆ ਕਰਾਂਗੇ ਦਵਾਈ।
ਅੱਛਾ ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ।
ਚਮੜੀ ਰੋਗ ਮੈਨੂੰ ਆ, ਹੈਂ, ਗੋਡਿਆਂ ਦਾ ਆਪਰੇਸ਼ਨ ਕਰਾਇਆ, ਉਹ ਵੀ ਨਹੀਂ ਠੀਕ ਹੋਇਆ।
ਅੱਛਾ ਜੀ, ਆਪਰੇਸ਼ਨ ਕਰਾ ਕੇ ਠੀਕ ਨਹੀਂ ਹੋਏ?
ਨਹੀਂ ਠੀਕ ਨਹੀਂ ਹੋਇਆ ਯਾਰ।
ਅੱਛਾ
ਜਦੋਂ ਕਿਸਮਤ ਨਹੀਂ ਸਾਥ ਦਿੰਦੀ ਫਿਰ ਕਿ- ਕਿੱਥੋਂ? ਜੇ ਜੇ ਬੰਦੇ ਦੀ ਕਿਸਮਤ ਸਾਥ ਦੇਵੇ ਤਾਂ ਸਭ ਕੁਝ ਠੀਕ ਹੋ ਜਾਂਦਾ ਯਾਰ।
ਅੱਛਾ ਬਾਪੂ, ਕਿੱਥੇ ਕਿੱਥੇ ਦਿਖਾਇਆ ਤੁਸੀਂ?
ਹੈਂ,
ਦਿਖਾਇਆ ਕਿੱਥੇ ਕਿੱਥੇ?
ਦਿਖਾਇਆ ਸੀ ਮੋਹਾਲੀ ਤੋਂ ਕਰਾਇਆ ਸੀ, ਚਾਰ ਲੱਖ ਰੁਪਇਆ ਲਾਇਆ ਸੀ ਅੱਜ ਪੰਜ ਸੱਤ ਸਾਲ ਪਹਿਲਾਂ। ਹੈਂ,
ਅੱਛਾ ਜੀ,
ਉਹ ਮੋਹਾਲੀ ਤੋਂ ਕਰਾਇਆ ਸੀ ਫੋਰ ਡਾਕਟਰਾਂ ਤੋਂ।
ਅੱਛਾ ਜੀ।
ਜੇ ਹੁਣ ਉਹਨਾਂ ਨੂੰ ਕਹਿੰਦੇ, ਉਹ ਕਹਿੰਦੇ ਕਸਰ ਕਰ ਲਓ। ਉਹ ਡਾ- ਡਾਕਟਰ ਕੋਲ ਗਏ, ਉਹਨਾਂ ਦਾ ਪੈਸੇ ਲੈ ਲਏ ਯਾਰ। ਉਹ ਉਹ ਕਿੱਥੇ ਲ- ਡਾਕਟਰ।
ਅੱਛਾ, ਚਮੜੀ ਦੀ ਪ੍ਰੋਬਲਮ ਹੋ ਗਈ, ਗੋਡਿਆਂ ਦੀ ਪ੍ਰੋਬਲਮ ਹੋ ਗਈ ਬਾਪੂ ਜੀ, ਹੋਰ ਕੀ ਪ੍ਰੋਬਲਮ ਹੈ?
ਹੋਰ ਤੇ ਲੱਗਦੀ ਆ।
ਜ਼ਿਆਦਾ ਪਿਆਸ ਲੱਗਦੀ ਹੈ?
ਹਾਂ, ਕਮਜ਼ੋਰੀ ਆ।
ਅੱਛਾ, ਤੇ ਫਿਰ ਤੁਸੀਂ
ਹੋਰ ਸ਼ਹਿਰ ਤੇ ਬ- ਬ- ਬਾਲ ਵੀ ਝੜੇ ਪਏ ਹੁਣ। ਮੈਨੂੰ ਇਹ- ਮੈਨੂੰ ਬ- ਬ- ਬਣਾ ਛੱਡ ਮੈਨੂੰ, ਮੈਂ ਉਹਨਾਂ ਨਾਲ ਗੱਲ ਕਰੂੰ ਯਾਰ। ਹਾਂ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਬਾਪੂ ਜੀ। ਕਾਫੀ ਪ੍ਰੋਬਲਮਸ ਲੈ ਕੇ ਇੱਥੇ ਆਏ ਨੇ, ਮਾਤਾ ਜੀ ਵੀ ਸਾਡੇ ਨਾਲ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਤੁਸੀਂ ਦੇਖੋ, ਇੱਥੇ ਇਹਨਾਂ ਨੂੰ ਸੁਣਾਈ ਵੀ ਘੱਟ ਦਿੰਦਾ ਹੈ। ਕੈਪਟਨ ਸਾਹਿਬ ਨੇ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਇਹਨਾਂ ਦੀਆਂ ਗਿਣਵਾਈਆਂ ਨੇ, ਆਪਣੇ ਵੀ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਨੇ ਗਿਣਵਾਈਆਂ ਨੇ, ਤੇ ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰੋਗੇ ਜਿਨ੍ਹਾਂ ਲੋਕਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਸੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਅ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੁੰਦੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਮਸ਼ਵਰਾ ਜ਼ਰੂਰ ਕਰਨਾ ਹੈ। ਆਪਣੀ ਮਰਜ਼ੀ ਨਾਲ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਸੀਂ ਕਦੇ ਵੀ ਇਸਤੇਮਾਲ ਨਹੀਂ ਕਰਨਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਕਈ ਵਾਰ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।